ਕੀ ਕਿਹਾ? ਦੁਬਾਰਾ ਬੋਲੀ ਆ, ਮੈਨੂੰ ਸੁਣਿਆ ਨਹੀਂ।
ਮੰਮੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੇਰੀ ਗੱਲ ਨੂੰ ਜਵਾਬ ਨਾ ਦਿਓ ਪਲੀਜ਼।
ਨਹੀਂ ਮਨਪ੍ਰੀਤ, ਐ ਨਾ ਕਹਿ ਤੂੰ, ਇਹ ਵੀ ਮੇਰੇ ਪੇਕਿਆਂ ਦਾ ਹੀ ਘਰ ਹੈ। ਜਿਹੇ ਜਿਹੇ ਡਿੰਪਲ ਦੇ ਪੇਕੇ, ਉਹੇ ਜਿਹੇ ਮੇਰੇ ਪੇਕੇ।
ਹੁਣ ਧੀ ਬਣ ਕੇ ਤੇਰੇ ਮੂਹਰੇ ਹੱਥ ਬੰਨ੍ਹਦੀ ਆ ਮੈਂ ਤਾਂ, ਪੰਜ ਸੱਤ ਲੱਖ ਦਾ ਕਿਵੇਂ ਨਾ ਕਿਵੇਂ ਹੀਲਾ ਕਰ ਦੇ, ਨਹੀਂ ਤਾਂ ਘਰੋਂ ਬੇਘਰ ਹੋ ਜਾਂਗੇ।
ਮੰਮੀ, ਗੇਟ ਖੋਲੋ ਨਾ, ਸੁਣੋ ਮੰਮੀ।
ਦੀਦੀ, ਕੀ ਸੋਚੀ ਜਾਂਦੇ ਹੋ? ਮੈਂ ਤੁਹਾਡੀ ਕੋਈ ਹੈਲਪ ਕਰਾਵਾਂ?
ਆ ਪਈ ਹੈ ਤੇਰੀ ਦਾਲ ਤੇ ਆ ਪਈ ਹੈ ਤੇਰੀ ਰਸੋਈ, ਔਰ ਜਿਹੜੀ ਵਿੱਚ ਸੁਸਰੀਆਂ ਨੇ ਨਾ, ਇਹਨਾਂ ਦੀ ਕਰ ਤੂੰ ਹੈਲਪ।
ਇਹ ਕੋਈ ਗੱਲ ਹੋਈ? ਪਤਾ ਨਹੀਂ ਕਿਉਂ ਦੀਦੀ ਮੈਨੂੰ ਇੰਨੀ ਨਫ਼ਰਤ ਕਰਦੇ ਆ, ਮੈਂ ਤਾਂ ਕੁਛ ਕਿਹਾ ਵੀ ਨਹੀਂ ਹੈਗਾ।
ਹਮ, ਜਸ਼ਨ, ਇੱਥੇ ਤਾਂ ਡਿੰਪਲ ਦਾਲ ਬਣਾਉਂਦੀ ਸੀ, ਦਾਲ ਹਜੇ ਬਣਾਈ ਨਹੀਂ।
ਮੰਮੀ ਜੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਗੱਲ ਦੀ।
ਕਿਹੜੀ ਗੱਲ ਦੀ?
ਆਹ ਦੇਖਿਓ ਕਿਵੇਂ ਖੰਡਾਈ ਆ ਦਾਲ। ਨਾਲੇ ਮੈਂ ਕੁਛ ਕਿਹਾ ਨਹੀਂ, ਪਤਾ ਨਹੀਂ ਕਿਉਂ ਬੋਲ ਜਾਂਦੇ ਐਵੇਂ ਮੈਨੂੰ, ਕਿਉਂ ਇੰਨੀ ਮੈਨੂੰ ਨਫ਼ਰਤ ਕਰਦੇ ਆ।
ਨਾ ਹੁਣ ਤੈਨੂੰ ਡਿੰਪਲ ਨੇ ਕੀ ਕਹਿ ਦਿੱਤਾ?
ਕੁਛ ਨਹੀਂ, ਮੈਂ ਤਾਂ ਸਿਰਫ ਆ ਕੇ ਇੰਨਾ ਹੀ ਕਿਹਾ ਸੀ ਵੀ ਦੀਦੀ ਕੋਈ ਹੈਲਪ ਕਰਾਵਾਂ, ਉਹੀ ਮੈਨੂੰ ਪੁੱਠਾ ਸਿੱਧਾ ਬੋਲ ਕੇ ਚਲੇ ਗਏ।
ਲੈ ਦੱਸ, ਜੇ ਉਹ ਕੁਛ ਕਹਿ ਗਈ, ਤੂੰ ਟੈਨਸ਼ਨ ਪਾ ਲਈ ਦਿਮਾਗ ਤੇ। ਮੇਰੀ ਗੱਲ ਸੁਣ ਲੈ, ਜਿੰਨਾ ਕੁ ਉਹਦਾ ਦਿਮਾਗ ਹੈ ਨਾ, ਉਹਦਾ ਦਿਮਾਗ ਹੈਗਾ ਮੋਟਾ, ਉਨਾ ਕੁ ਉਹਨੇ ਵਰਤ ਲਿਆ। ਮੈਂ ਤੈਨੂੰ ਦੱਸਤਾ ਵੀ ਤੂੰ ਇਹੀ ਸਮਝ ਲੈ ਵੀ ਮੇਰੀ ਜਠਾਣੀ ਹੈ ਹੀ ਨਹੀਂ, ਐਵੇਂ ਨਾ ਉਹਦੇ ਮੌਰੀ ਚੜਿਆ ਕਰ, ਦਫਾ ਕਰ ਪਰੇ।
ਮੰਮੀ ਜੀ, ਕਿਵੇਂ ਸਮਝ ਲਾਂ ਜਦੋਂ ਰਿਸ਼ਤਾ ਹੁੰਦੇ ਸੁਣਦੇ ਵੀ ਘਰ 'ਚ ਫਿਰ ਰਿਹਾ। ਇੱਕ ਤਾਂ ਜੇ ਕੋਈ ਨਾ ਹੋਵੇ ਬੰਦਾ ਤਾਂ ਵੀ ਸਮਝਦਾ ਵੀ ਮੇਰਾ ਤਾਂ ਕੋਈ ਹੈ ਹੀ ਨਹੀਂ, ਜਦੋਂ ਦੀਦੀ ਤਾਂ ਮੇਰੇ ਆਲੇ ਦੁਆਲੇ ਫਿਰਦੇ ਆ, ਮੈਂ ਕਿਵੇਂ ਸਮਝ ਲਾਂ ਵੀ ਮੇਰੇ ਕੋਈ ਰਿਸ਼ਤਾ ਹੀ ਨਹੀਂ ਹੈਗਾ ਇਹਨਾਂ ਨਾਲ।
ਜਸ਼ਨ, ਮੇਰੀ ਇੱਕ ਗੱਲ ਤੂੰ ਪੱਲੇ ਬੰਨ ਲਾ, ਜਿੰਨਾ ਕਿਸੇ ਦੇ ਮੌਰੀ ਚੜੂੰਗੀ ਨਾ, ਸਿਰ ਤੇ ਚੜੂੰਗੀ, ਉਨੀ ਤੇਰੀ ਇੱਜ਼ਤ ਤੇ ਕਦਰ ਘਟਣੀ ਆ। ਜਿਹੋ ਜਿਹਾ ਅਗਲਾ ਤੇਰੇ ਨਾਲ ਵਰਤਦਾ ਨਾ, ਉਹੋ ਜਿਹਾ ਸਲੂਕ ਤੂੰ ਉਹਦੇ ਨਾਲ ਕਰ। ਕੋਈ ਲੋੜ ਨਹੀਂ ਉਹਨੂੰ ਫਾਲਤੂ ਬੁਲਾਉਣ ਦੀ, ਦਫਾ ਕਰ ਪਰੇ।
ਮੈਨੂੰ ਤਾਂ ਐਂ ਸੀ ਵੀ ਚੱਲ ਪਿਆਰ ਨਾਲ ਸਭ ਕੁਝ ਠੀਕ ਹੋ ਜਾਂਦਾ, ਪਰ ਦੀਦੀ ਤਾਂ ਮੇਰੀ ਗੱਲ ਹੀ ਨਹੀਂ ਸੁਣਦੇ।
ਉਹਨੇ ਕਿਸੇ ਦੀ ਕੋਈ ਗੱਲ ਨਹੀਂ ਸੁਣਨੀ, ਹੰਕਾਰਨ ਤੀਵੀਂ ਐ ਉਹ ਤਾਂ, ਆਪਣੇ ਆਦਮੀ ਨੂੰ ਨਾ ਜੁੱਤੀ ਥੱਲੇ, ਅਮ, ਹੁਣ ਮੇਰੇ ਮੂੰਹੋਂ ਸੁਣਨ ਲੱਗੀ ਸੀ, ਉਹ ਆਦਮੀ ਨੂੰ ਜੁੱਤੀ ਥੱਲੇ ਰੱਖਦੀ ਐ। ਮੇਰੀ ਗੱਲ ਸੁਣ ਪੁੱਤ, ਤੂੰ ਉਹਦੀ ਕਿਸੇ ਵੀ ਗੱਲ ਦੀ ਟੈਨਸ਼ਨ ਨਾ ਲਿਆ ਕਰ। ਜੇ ਜ਼ਿਆਦਾ ਗੱਲ ਹੈ ਨਾ, ਤੂੰ ਚਾਰ ਕੁ ਦਿਨ ਆਪਣੇ ਪੇਕੇ ਲਾਇਆ ਪੁੱਤ, ਕੋਈ ਗੱਲ ਨਹੀਂ, ਤੇਰਾ ਮਨ ਉਧਰ ਪੈ ਜਾਊਗਾ।
ਚਲੋ ਠੀਕ ਹੈ ਮੰਮੀ ਜੀ, ਮੈਂ ਪਾਪਾ ਨੂੰ ਫੋਨ ਕਰ ਦੂੰਗੀ ਵੀ ਮੈਨੂੰ ਲੈ ਜਾਣਗੇ ਆ ਕੇ।
ਲੈ ਦੱਸ, ਫੇਰ ਉਹੀ ਕਮਲ ਕੁੱਟਣ ਲੱਗ ਪਈ ਨਾ। ਆਪਣੇ ਤੂੰ ਪਿਓ ਨੂੰ ਕਿਉਂ ਫੋਨ ਲਾਉਣਾ ਪੁੱਤ? ਜੱਸ ਤੈਨੂੰ ਛੱਡ ਕੇ ਜਾਊਂਗਾ। ਭਾਜੀ ਨੂੰ ਨਾ ਐਵੇਂ ਤੂੰ ਤੰਗ ਕਰੀ, ਵਿਚਾਰੇ ਨੂੰ ਸੌ ਕੰਮਕਾਰ ਹੁੰਦੇ ਆ। ਪੁੱਤ, ਤੈਨੂੰ ਜੱਸ ਛੱਡਿਆਊਗਾ, ਠੀਕ ਹੈ? ਚੱਲ ਹੁਣ ਉਹਨੂੰ ਨਾ ਬੱਕਰੀ ਜੇ ਨੂੰ ਕਹੀਂ ਦਾਲ ਦੂਲ ਬਣਾਉਣ ਨੂੰ, ਤੂੰ ਬਣਾ ਲੈ ਪੁੱਤ ਦਾਲ, ਠੀਕ ਹੈ? ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਦੱਸ ਦੇ, ਆਟਾ ਉਟਾ ਮੈਂ ਆਪੇ ਗੁੰਨ ਲਊਂਗੀ, ਤੂੰ ਨਾ ਗੁੰਨੀ।
ਠੀਕ ਹੈ ਮੰਮੀ ਜੀ। ਪਤਾ ਨਹੀਂ ਦੀਦੀ ਕਿਉਂ ਨੱਕ ਚੜਾ ਕੇ ਰੱਖਦੇ ਆ, ਇੰਨਾ ਚੰਗਾ ਸੁਭਾਅ ਹੈ ਮੰਮੀ ਜੀ ਦਾ।
ਉਹ ਮੇਰਾ ਬੁੱਗਾ ਗੁੱਸੇ ਹੋਇਆ ਬੈਠੇ, ਕੀ ਗੱਲ ਹੋ ਗਈ?
ਗੁੱਸਾ ਨਾ ਹੋਵਾ ਤਾਂ ਹੋਰ ਕੀ ਹੋਵਾਂ, ਦੱਸੀ ਮੈਨੂੰ। ਆਹ ਦੇਖ ਲਾ, ਕੱਲ ਦੀ ਆਈ ਆ ਤੇ ਮੇਰੀ ਥਾਂ ਲੈਣ ਨੂੰ ਫਿਰਦੀ ਆ।
ਤੇਰੀ ਥਾਂ ਲੈਣ ਨੂੰ ਫਿਰਦੀ ਐ? ਐਡਾ ਕਿਹੜਾ ਤੂੰ ਮੰਜਾ ਪੀੜੀ ਰੱਖ ਰੱਖਿਆ ਸੀ ਜੀ ਤੇ ਉਹ ਬਹਿ ਗਈ, ਦੱਸ?
ਹਾਏ ਵੇ ਰੱਬਾ, ਕਿਹੇ ਜਿਹਾ ਘਰ ਵਾਲਾ ਦੇਤਾ ਮੈਨੂੰ। ਤੇਰਾ ਦਿਮਾਗ ਹੈ ਨਹੀਂ ਮੈਨੂੰ ਲੱਗਦਾ, ਤੈਨੂੰ ਤਾਂ ਸਮਝਾਉਣੀ ਪੈਂਦੀ ਆ ਹਰੇਕ ਗੱਲ।
ਹੂੰ ਤੂੰ ਸਮਝਾ ਦੇ ਫਿਰ, ਕੀ ਸਮਝਾਉਣਾ ਹੈ?
ਆਹੋ, ਹੁਣ ਮੈਂ ਤੈਨੂੰ ਹਰੇਕ ਗੱਲ ਸਮਝਾਇਆ ਵੀ ਕਰਾਂ? ਮੈਂ ਨਾ ਇੱਥੇ ਕੋਈ ਸਕੂਲ ਨਹੀਂ ਖੋਲਿਆ ਹੋਇਆ ਵੀ ਤੈਨੂੰ ਨਿੱਕੀ ਨਿੱਕੀ ਗੱਲਾਂ ਵੀ ਸਮਝਾਵਾਂ।
ਹਾਏ ਓਏ ਰੱਬਾ, ਨਾਲੇ ਤਾਂ ਕਹਿੰਦੀ ਸਮਝਾ ਦੇ। ਨਾ ਮੇਰੀ ਗੱਲ ਸੁਣ, ਬੰਦਾ ਸਮਝਦਾਰ ਜਨਾਨੀ ਵਿਆਹ ਕੇ ਕਿਉਂ ਲਿਆਉਂਦਾ ਹੈ? ਉਹ ਇਸੇ ਗੱਲ ਕਰਕੇ ਲਿਆਉਂਦਾ ਹੈ ਵੀ ਬੰਦੇ ਨੂੰ ਜੇ ਕੁਝ ਸਮਝ ਨਾ ਆਵੇ ਤਾਂ ਸਮਝਾ ਸਕੇ। ਜੇ ਤੂੰ ਸਕੂਲ ਨਹੀਂ ਖੋਲਿਆ ਨਾ, ਤਾਂ ਇਹਦਾ ਮਤਲਬ ਇਹ ਨਹੀਂ ਵੀ ਤੂੰ ਮੈਨੂੰ ਗੱਲ ਨਾ ਸਮਝਾਵੇਂ।
ਮੈਂ ਨਾ ਫਿਰ ਤੇਰਾ ਠੇਕਾ ਵੀ ਨਹੀਂ ਲਿਆ ਹੋਇਆ ਵੀ ਹਰੇਕ ਗੱਲ ਤੇਰੇ ਦਿਮਾਗ 'ਚ ਪਾਵਾਂ। ਸਮਝ ਆ ਗਈ ਤੈਨੂੰ? ਮਾੜਾ ਮੋਟਾ ਆਪ ਵੀ ਦਿਮਾਗ ਨਾਲ ਕੰਮ ਲੈ ਲਿਆ ਕਰ।
ਲੈ ਫੇਰ ਕਹਿੰਦੀ ਆਪ ਦਿਮਾਗ ਨਾਲ ਕੰਮ ਲੈ ਲਿਆ ਕਰ। ਉਹ ਜਿਹੜੀ ਗੱਲ ਦਾ ਮੈਨੂੰ ਪਤਾ ਹੀ ਨਹੀਂ ਵੀ ਕੀ ਗੱਲ ਹੈ, ਕੀ ਸਮਝਣ ਕੀ ਕੀ ਸਮਝੂੰਗਾ ਮੈਂ? ਜੇ ਤੂੰ ਕੁਝ ਦੱਸੇਂਗੀ ਫੇਰ ਹੀ ਹੈ।
ਤੈਨੂੰ ਦੱਸ ਤਾਂ ਦਿੱਤਾ ਨਾ ਕਿ ਵੀ ਇਹ ਘਰ ਦੇ ਵਿੱਚ ਨਾ ਮੇਰੀ ਥਾਂ ਲੈਣ ਨੂੰ ਫਿਰਦੀ ਆ।
ਹਾਏ ਓਏ ਰੱਬਾ ਓਏ, ਮੈਂ ਕਿੱਥੇ ਵਗ ਜਾਂ ਓਏ। ਚੱਤੋ ਪੈਰ ਆਹੀ ਗੱਲ ਹੁੰਦੀ ਹੈ, ਚੱਤੋ ਪੈਰ ਨਹੀਂ ਇਹ ਗੱਲ ਹੁੰਦੀ ਤੇਰੇ ਕੋਲੇ।
ਚੱਲ ਮੇਰੇ ਨਾਲ ਬਾਹਲੀ ਭਕਾਈ ਨਾ ਮਾਰਿਆ ਕਰ, ਮੇਰਾ ਸਿਰ ਨਾ ਖਾਇਆ ਕਰ, ਸਮਝ ਆ ਗਈ ਤੈਨੂੰ? ਜਦੋਂ ਦੇਖੋ ਚੌਵੀ ਘੰਟੇ ਆਲੇ ਦੁਆਲੇ ਮਡਰਾਨਾ ਰਹਿਣਾ ਆ।
ਹਾਏ ਓਏ ਰੱਬਾ, ਉਹ ਮੇਰੇ ਘਰ ਵਾਲੀ ਐ ਤੂੰ, ਕੋਈ ਸੌਕਣ ਨਹੀਂ ਹੈਗੀ ਵੀ ਪਰਾਂ ਪਰਾਂ ਰਹਾ।
ਥੋੜਾ ਦੇਰ ਨਾ ਕੋਈ ਕੰਮ ਵੀ ਕਰ ਲਿਆ ਕਰ। ਜਦੋਂ ਦੀ ਆਈ ਆ ਨਾ ਮੈਂ, ਸਭ ਤੋਂ ਜ਼ਿਆਦਾ ਮੇਰਾ ਦਿਮਾਗ ਤੇ ਤੂੰ ਖਾ ਲਿਆ।
ਲੈ ਉਹ ਸਾਰੇ ਕੰਮ ਕਰ ਕੀ ਆਉਣਾ ਤੇਰੇ ਕੋਲੇ? ਜਦੋਂ ਤੇਰੇ ਕੋਲੇ ਬਹਿ ਜਦੋਂ ਪਿਆਰ ਦੀਆਂ ਗੱਲਾਂ ਤਾਂ ਕਰਨੀਆਂ ਨਹੀਂ ਹੁੰਦੀਆਂ, ਬਸ ਐਂ ਪੈਂਦੀ ਐ ਖਾਣ। ਚੰਗਾ, ਤੇਰੇ ਨਾਲ ਕੌਣ ਮੱਥਾ ਮਾਰੇ।
ਕੌਣ ਮੱਥਾ ਮਾਰੇ?
ਤੂੰ ਉਰੇ ਬੈਠ, ਨਜ਼ਾਰੇ ਲੈ, ਕੱਲੀ ਸੋਚ, ਠੀਕ ਹੈ? ਤੈਨੂੰ ਕੋਈ ਤੰਗ ਨਹੀਂ ਕਰਦਾ।
ਲੈ ਦੇਖ ਲੈ ਲੱਛਣ, ਦੇਖ ਲੈ ਇਹਦੇ। ਵੇ ਕੁੰਡਾ ਕਾਹਤੋਂ ਲਾ ਗਿਆ ਹੁਣ ਤੂੰ? ਲੈ ਦੱਸ, ਮੈਨੂੰ ਅੰਦਰ ਬੰਦ ਕਰ ਗਿਆ। ਮੈਂ ਤਾਂ ਆਪਦੇ ਪਿਓ ਨੂੰ ਖੋਲ ਦੇ।
ਉਹ ਹੁਣ ਤੂੰ ਬਹਿ ਜਾ ਕੱਲੀ, ਸ਼ਾਂਤ ਦਿਮਾਗ ਨਾਲ ਸੋਚ ਲੈ ਕੀ ਸੋਚਣਾ।
ਓਏ ਆ ਕਿੱਧਰ ਕੁੰਡਾ ਚਲਾਈ ਜਾਂਦਾ ਤੂੰ?
ਉਹ ਕੁਛ ਨਹੀਂ, ਉਹ ਤਾਂ ਤੇਰੀ ਭਰਜਾਈ ਨੂੰ ਕੁੰਡਾ ਲਾਇਆ।
ਓਏ ਇਸ਼ੂ, ਤੂੰ ਉਹਨੂੰ ਕੁੰਡਾ ਕਾਹਦੇ ਵਾਸਤੇ ਲਾਈ ਜਾਂਦਾ ਹੁਣ?
ਉਹ ਕੋਈ ਨਾ, ਕੁਛ ਨਹੀਂ ਹੁੰਦਾ, ਤੈਂ ਕੀ ਲੈਣਾ?
ਤੇਰੇ ਦਿਮਾਗ 'ਚ ਫਰਕ ਆ, ਨਾਲੇ ਮਗਰੋਂ ਫਿਰ ਬਿੱਲੀ ਵਰਗਾ ਮੂੰਹ ਕਰਕੇ ਬੈਠੇਗਾ, ਤੇਰੇ ਛਿੱਤਰ ਲਾਊਗੀ ਉਹ।
ਓਏ ਕਿਧਰੇ ਨਹੀਂ ਮੇਰੇ ਛਿੱਤਰ ਲਾਉਂਦੀ, ਉਹਨੂੰ ਪਤਾ ਹੀ ਹੈ ਵੀ ਮੈਂ ਉਹਨੂੰ ਕੁੰਡਾ ਲਾ ਕੇ ਆਇਆ।
ਅੱਛਾ, ਤੂੰ ਕੁੰਡਾ ਲਾਤਾ ਤੇ ਉਹਨੇ ਤੈਨੂੰ ਕੁਝ ਕਹੀ ਨਹੀਂ ਵੀ ਤੂੰ ਕੁੰਡਾ ਕਿਉਂ ਲਾਈ ਜਾਂਦਾ?
ਓਏ ਮੇਰੀ ਗੱਲ ਤਾਂ ਸੁਣ ਲੈ, ਉਹ ਥੋੜੀ ਜਿਹੀ ਘਾਬਰੀ ਹੋਈ ਤੀ, ਉਹ ਕਹਿੰਦੀ ਮੈਨੂੰ ਇਕੱਲੀ ਨੂੰ ਛੱਡ ਦੇ, ਮੈਨੂੰ ਥੋੜਾ ਜਿਹਾ ਇਕੱਲੀ ਨੂੰ ਟਾਈਮ ਚਾਹੀਦਾ। ਮੈਂ ਕਿਹਾ ਤੂੰ ਇਕੱਲੀ ਹੀ ਰਹਿ, ਇਹਦੀ ਭੈਣ ਨੂੰ ਕੁੰਡਾ ਹੀ ਲਾਤਾ। ਤੂੰ ਮੇਰੀ ਗੱਲ ਸੁਣ, ਉਹ ਅੰਦਰ ਹੈ, ਆਇਆ ਆਪਾਂ ਦੋਨੇ ਭਰਾ ਪੇਗ ਲਾ ਕੇ ਆਉਂਦੇ ਆ, ਆ ਜਾ।
ਓਏ ਤੈਂ ਕੁੰਡਾ ਲਾ ਤਾਂ ਦਿੱਤਾ, ਤੂੰ ਐਂ ਦੇਖ ਲਾ, ਤੇਰਾ ਸ਼ਿਕਾਰ ਸ਼ੇਰ ਵਾਂਗੂ ਕਰੂਗੀ ਉਹ ਜਦੋਂ ਤੂੰ ਅੜ ਗਿਆ ਉਹਨੂੰ।
ਓਏ ਓਏ ਕਿਧਰੇ ਨਹੀਂ ਕਰਦੀ ਸ਼ਿਕਾਰ, ਹੁਣ ਤਾਂ ਦਿਨੇ ਬੜੇ ਹਸੀਨ ਨੇ, ਅੱਜ ਦਾ ਦਿਨ ਸੋਹਣਾ ਲੱਗ ਰਿਹਾ ਮੈਨੂੰ, ਆ ਕੰਧ ਵੀ ਇੰਨੀ ਸੋਹਣੀ ਲੱਗ ਰਹੀ ਹੈ। ਉਹ ਤਾਂ ਅੰਦਰ ਹੈ ਪਰੇ, ਆਇਆ ਆਪਾਂ ਪੈਗ ਲਾ ਕੇ ਆਈਏ, ਆਇਆ।
ਓਏ ਮੇਰੀ ਗੱਲ ਸੁਣ ਤੂੰ ਪਹਿਲਾਂ।
ਹਾਂ।
ਹੁਣ ਤੈਨੂੰ ਦਿਨ ਹਸੀਨ ਲੱਗਦੇ ਨੇ, ਤੈਨੂੰ ਆਹ ਕੰਧਾਂ ਹਸੀਨ ਲੱਗਦੀਆਂ ਨੇ। ਜਦੋਂ ਉਹ ਉਰੇ ਹੈ ਨਹੀਂ ਸੀ, ਉਹ ਕੌਲਿਆਂ ਨਾਲ ਲੱਗ ਲੱਗ ਰੋਂਦਾ ਸੀ, ਉਹਦੀ ਚਾਰ ਦਿਨ ਤੈਨੂੰ ਕਿਹਾ ਤੀ ਇਸ਼ੂ ਰਹਿ ਲੈਣ ਦੇ, ਤੂੰ ਸੌਖਾ ਰਹੇਗਾ ਉਹਦੇ ਬਿਨਾਂ।
ਓਏ ਨਹੀਂ ਨਹੀਂ ਨਹੀਂ, ਐਂ ਤਾਂ ਜਨਾਨੀ ਬਿਨਾਂ ਕਿੱਥੇ ਬੌਲੇ, ਕੁਛ ਨਹੀਂ ਹੁੰਦਾ, ਉਹਨੂੰ ਰਹਿਣ ਦੇ ਉਰੇ, ਬਸ ਸ਼ਾਂਤ ਰਹੇ, ਹੋਰ ਆਪਾਂ ਨੂੰ ਕੁਛ ਨਹੀਂ ਚਾਹੀਦਾ, ਰਹੀ ਜਾਵੇ ਉਰੇ, ਚਾਹੇ ਸਾਰਾ ਦਿਨ ਪਈ ਰਿਹਾ ਕਰੇ ਕੰਮ ਮੈਂ ਆਪੇ ਕਰ।
ਸ਼ਾਂਤ ਰਹਿਣ ਵਾਲੀ ਤਾਂ ਉਹ ਕੌਮ ਹੀ ਨਹੀਂ, ਸ਼ਾਂਤ ਕਿੱਥੇ ਰਹਿ ਲੂਗੀ ਉਹ?
ਉਹ ਚੱਲ ਚੰਗਾ, ਹੁਣ ਤੂੰ ਉਰੇ ਟਾਈਮ ਬਰਬਾਦ ਕਰੀ ਜਾਏਗਾ, ਤੈਨੂੰ ਪੰਜਾਹ ਵਾਰੀ ਕਹਿਤਾ ਵੀ ਆ ਜਾ ਪੈਗ ਲਾ ਕੇ ਆਉਂਦੇ ਆ, ਆ ਜਾ ਆ ਜਾ।
ਉਹ ਮੇਰੀ ਗੱਲ ਸੁਣ, ਮੈਂ ਸ਼ਹਿਰ ਜਾਣਾਗਾ, ਮੈਨੂੰ ਕੰਮ ਆ ਉੱਥੇ।
ਹਾਂ ਹਾਂ
ਤੂੰ ਪੈਗ ਲਾਉਣਾ, ਗੱਡੀ 'ਚ ਪਈ ਆ ਬੋਤਲ, ਲਾ ਲਾ ਜਿਹੜੇ ਦੋ ਪੈਗ ਲਾਉਣੇ ਨੇ ਤੂੰ।
ਅੱਛਾ ਚੱਲ ਆ ਵੀ ਠੀਕ ਹੈ, ਤੂੰ ਟੈਨਸ਼ਨ ਨਾ ਲਈ, ਇਹਨੂੰ ਨਾ ਕਿਤੇ ਬਾਹਰ ਖੋਲਦੀ, ਮੈਂ ਲਾਇਆ ਮੈਂ ਚਾਰ ਪੈਗ।
ਮੈਂ ਕਾਹਦੇ ਵਾਸਤੇ ਖੋਲਣਾ ਗੇਟ ਨੂੰ, ਤੂੰ ਬਚ ਕੇ ਰਹੀਂ।
ਵੀ ਉਹ ਕਿਹੜੀ ਚੰਦਰੀ ਘੜੀ ਸੀ ਜਦੋਂ ਮੈਂ ਤੈਨੂੰ ਜੰਮ ਬੈਠੀ।
ਮਾਂ, ਹੁਣ ਇਹਨੂੰ ਲਾਹਨਤਾਂ ਪਾਉਣ ਨਾਲ ਤਾਂ ਕੁਝ ਨਹੀਂ ਹੋਣਾ। ਤੁਸੀਂ ਇਹ ਸੋਚ ਲਓ ਵੀ ਅੱਗੇ ਕੀ ਕਰਨਾ ਹੈ। ਇਹਨੇ ਤਾਂ ਜਿਹੜੇ ਚੋਜ ਕਰਨੇ ਸੀ, ਇਹ ਤਾਂ ਕਰਿਆ ਆ।
ਹੁਣ ਤਾਂ ਨਾ ਮੈਂ ਐ ਸੋਚਦੀ ਆ ਵੀ ਤੇਰੇ ਜੰਮਦੇ ਦੀ ਮੈਂ ਗਲ ਗੁੱਠਾ ਕਿਉਂ ਨਾ ਦੇਤਾ।
ਫਿਰ ਮੈਨੂੰ ਕਿਹੜਾ ਪਤਾ ਤੀ ਵੀ ਮਾਂ ਐ ਬਣੂਗੀ। ਉਹ ਤਾਂ ਬਾਬੇ ਨੇ ਕਿਹਾ ਸੀ ਵੀ ਪੱਕਾ ਨੰਬਰ ਆ, ਵੀ ਆਊਗਾ ਹੀ ਆਊਗਾ।
ਅੱਛਾ।
ਮੈਂ ਸੋਚਿਆ ਵੀ ਚੱਲ ਵੱਡਾ ਦਾ ਖੇਡ ਲੈਣਾ, ਸਿੱਧੀ ਵੱਡੇ ਪੈਸੇ, ਖਾਸੇ ਪੈਸੇ ਆ ਜਾਣਗੇ, ਕਰੋੜਪਤੀ ਬਣ ਜਾਂਗੇ।
ਹੂੰ, ਮਰ ਜੇ ਢਹਿ ਜਾਣਾ ਤੂੰ ਨਾਲੇ ਤੇਰਾ ਬਾਬਾ। ਵੇ ਜੇ ਬਾਬਿਆਂ 'ਚ ਇੰਨੀ ਸ਼ਕਤੀ ਹੋਵੇ, ਕੰਜਰ ਦਰ ਦਰ ਆਪ ਕਾਹਨੂੰ ਭਟਕਣ, ਆਪ ਕਿਉਂ ਮੰਗਤੇ ਬਣਨ, ਤੁਹਾਡੇ ਵਰਗਿਆਂ ਨੂੰ ਲੁੱਟਣ ਇਹ।
ਬਿੱਲੇ ਹੋਰਾਂ ਨੇ ਵੀ ਪੰਜਾਹ ਪੰਜਾਹ ਹਜ਼ਾਰ ਲਾਇਆ ਸੀ, ਮੈਂ ਤਾਂ ਤਾਂ ਲਾਤਾ, ਮੈਂ ਉਹਨਾਂ ਨੇ ਪੰਜਾਹ ਪੰਜਾਹ ਲਾਇਆ।
ਹਾਂ, ਬਿੱਲੇ ਨੂੰ ਤਾਂ ਫਿਰ ਆ ਗਿਆ ਉਹ ਕਰੋੜ ਲਾਇਆ ਸੀ ਬਿੱਲੇ ਨੇ ਪੰਜਾਹ ਹਜ਼ਾਰ, ਸ਼ਰਮ ਨਹੀਂ ਮੰਨਦਾ ਹਲੇ।
ਤੂੰ ਆਪਣੇ ਘ- ਘਰ ਦੇ ਕਾਗਜ਼ ਹੀ ਲਾਉਣੇ ਸੀਗੇ। ਜਦ ਤੇਰੇ ਕੋਲ ਹੈ ਨਹੀਂ ਪੱਲੇ ਕੋਈ ਪੈਸਾ ਧੇਲਾ ਤੇ ਤੂੰ ਨਾ ਇਹੋ ਜਿਹੇ ਪੰਗੇ ਲੈ।
ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਕਾਗਜ਼ ਇਹਦੇ ਲਵੇ ਆ ਕਿੱਥੋਂ ਗਏ।
ਇੱਕ ਮਿੰਟ, ਇੱਕ ਮਿੰਟ,
ਕਾਗਜ਼ਾਂ ਦਾ ਤਾਂ ਅੱਜ ਤੱਕ ਮੈਨੂੰ ਨਹੀਂ ਪਤਾ ਲੱਗਿਆ ਵੀ ਕਿੱਥੇ ਪਏ, ਇਹਨੂੰ ਪਤਾ ਨਹੀਂ ਕਿੱਥੋਂ ਟੁਰ।
ਮੇਰੀ ਗੱਲ ਸੁਣ ਲੈ। ਹੁਣ ਮੇਰੇ ਯਾਦ ਆ ਗਈ ਗੱਲ, ਉਹਦੇ ਨੂੰ ਮੈਂ ਪੇਟੀ 'ਚ ਸਮਾਨ ਧਰਾਉਣ ਨੂੰ ਕਿਹਾ ਸੀ, ਮੱਲਾ ਤਾਂ ਉਹਦੇ ਬਾਹਰੇ ਰਹਿ ਗਏ ਹੋਣੇ ਕਾਗਜ਼, ਹਨਾ ਵੇ?
ਮੈਂ
ਦੱਸੀ ਮੈਨੂੰ, ਉਦਾਂ ਹੀ ਚੱਕਿਆ। ਪਲੇਗ ਦੇ ਜਾਣਾ ਨਾ ਹੋਵੇ, ਹੁਣ ਫਿਰਦਾ ਰਹੀਂ ਭੌਂਕਦਾ ਲੋਕਾਂ ਦੇ ਇੱਥੇ ਦਰ ਦਰ। ਹਾਂ, ਸੜਕ ਤੇ ਬਹਿ ਜੀ ਜਾ ਕੇ।
ਮਾਂ, ਸੜਕ ਤੇ ਕਿਉਂ ਦੇਖੀ? ਮੇਰੀ ਗੱਲ ਸੁਣ, ਆਪਾਂ ਡਿੰਪਲ ਨੂੰ ਕਹਿ ਦਿੰਦੇ ਆ ਪੰਜ ਸੱਤ ਲੱਖ ਉਹਨਾਂ ਵਾਸਤੇ ਕਿੱਡੀ ਕੁ ਵੱਡੀ ਗੱਲ ਹੈ, ਆਪ- ਆਪਾਂ ਕਾਗਜ਼ ਛੁਡਾ ਲਿਆਵਾਂਗੇ।
ਹਾਂ, ਸ਼ਰਮ ਨਹੀਂ ਮੰਨਦਾ, ਜਿੰਪਲ ਨੂੰ ਕਹਿ ਦਿੰਨੇ, ਉਹਦੀ ਸੱਸ ਤੈਨੂੰ ਦੇਊ ਚੈੱਕ ਕੱਟ ਕੇ, ਲੈ ਆਈ ਉਹ ਤੋਂ। ਬੇ ਕੁੜੀ ਤੋਂ ਪੈਸੇ ਮੰਗਦੇ ਹੁੰਦੇ ਆ ਕਿ ਉਹਨੂੰ ਦੇ ਕੇ ਆਉਂਦੇ ਹੁੰਦੇ ਆ?
ਮਜਬੂਰੀ 'ਚ ਤਾਂ ਅਗਲਾ ਮੰਗਦਾ ਹੀ ਹੁੰਦਾ।
ਚੰਗਾ ਨਾਮ ਬਣਾਤਾ ਤੂੰ, ਹੁਣ ਚੰਗਾ ਜਲੂਸ ਨਿਕਲੂਗਾ। ਹੁਣ ਅਗਲੇ ਉਹ ਕਰਨਗੇ ਜਿਹੜਾ ਕੁਝ ਕਰਨਾ ਹੋਊਗਾ, ਜਿਨ੍ਹਾਂ ਨੂੰ ਕਾਗਜ਼ ਧਰ ਕੇ ਆਏਗਾ। ਨਾਲੇ ਘਰੋਂ ਬੇਘਰ ਕਰਕੇ ਜਦੋਂ ਘਰੋਂ ਕੱਢ ਕੇ ਮਾਰਿਆ ਨਾ ਬਾਹਰ, ਆਂਢ ਗੁਆਂਢ ਦੇਖੂਗਾ ਸਾਰਾ ਵਿਆਹ ਹੋ ਗਏ ਘਰ ਤੋਂ ਬੇਘਰ।
ਹੁਣ ਹੁਣ ਤਾਂ ਤੂੰ ਦੇਖਦੀ ਜਾਈਂ ਵੀ ਅਗਲਾ ਕੀ ਕਰੂ ਇਹਦੇ ਨਾਲ। ਹਾਂ, ਤੂੰ ਤਾਂ ਜਿਹੜਾ ਕੁਝ ਕਰਨਾ ਸੀ ਕਰਤਾ, ਹੁਣ ਅਗਲੇ ਕਰਨਗੇ।
ਆਪਾਂ ਰਿਸ਼ਤੇਦਾਰੀ 'ਚ ਵਗ ਚੱਲਦੇ ਨੇ।
ਹਾਂ, ਕਿਉਂ ਰਿਸ਼ਤੇਦਾਰੀ ਵਾਲੇ ਤਾਂ ਤੈਨੂੰ ਓਟਣ ਲੱਗੇ ਨੇ, ਕਿੰਨਾ ਕੁ ਚਿਰ ਰਿਸ਼ਤੇਦਾਰੀਆਂ 'ਚ ਬਹਿ ਜਾਏਗਾ? ਜੇ ਪਹਿਲੇ ਪੁੱਠੇ ਕੰਮ ਜੇ ਨਾ ਕਰਦਾ ਨਾ, ਮੇਰੇ ਤਾਂ ਇਹੋ ਜਿਹਾ ਜੀ ਕਰਦਾ ਚੱਪਲ ਨਾਲ ਸਿਰ ਹੀ ਸਿਰ ਕੁੱਟ ਦਿਆਂ ਤੇਰਾ।
ਮਾਂ, ਮੈਂ ਤੈਨੂੰ ਕਹੀ ਜਾਨੀ, ਇਹਦੇ ਨਾਲ ਮੱਥਾ ਖਪਾਈ ਕਰਨ ਨਾਲੋਂ ਚੰਗਾ ਤੂੰ ਕੁਛ ਸੋਚ ਲਾ।
ਸੋਚਿਆ ਹੋਇਆ, ਮੈਂ ਤੈਨੂੰ ਕਹੀ ਜਾਂਦਾ ਵੀ ਡਿੰਪਲ ਨੂੰ ਫੋਨ ਕਰ ਲਓ, ਪੱਕੀ ਗੱਲ ਆ, ਉਹ ਕਰ ਦੇਣਗੇ ਹੱਲ ਕੁਛ ਨਾ ਕੁਛ।
ਹਾਂ, ਕਰ ਤੇ ਡਿੰਪਲ ਨੂੰ ਫੋਨ।
ਗੱਲ ਤਾਂ ਇਹਦੀ ਵੀ ਸਹੀ ਆ। ਹੁਣ ਜਦੋਂ ਮੁਸੀਬਤ ਹੀ ਪੈ ਗਈ, ਆਪਣੇ ਨਾਲ ਖੜਨ ਵਾਲੇ ਉਹੀ ਆ, ਹੋਰ ਤਾਂ ਮੈਨੂੰ ਲੱਗਦਾ ਨਹੀਂ ਵੀ ਕੋਈ ਖੜੂਗਾ।
ਕੋਈ ਹੋਰ ਬਹਾਨਾ ਕੱਢ ਨੇ, ਜ਼ਰੂਰੀ ਹੈ ਵੀ ਆਪਾਂ ਇਹ ਗੱਲ
ਜਦੋਂ ਤੈਨੂੰ ਕੰਜਰਾ ਮੈਂ ਰੋਕਦੀ ਸੀ, ਉਦੋਂ ਤੇਰੇ ਖਾਨੇ ਕੋਈ ਗੱਲ ਨਹੀਂ ਬਣੀ, ਹੁਣ ਦੇਖ ਲੈ ਕਿਵੇਂ ਭਿੱਜੀ ਬਿੱਲੀ ਬਣਿਆ ਬੈਠਾ ਹੈਗਾ।
ਲਾ ਕੇ ਵੇਖ ਲਾ ਮਾਂ ਉਹਨੂੰ ਫੋਨ।
ਹਾਂ, ਵਗ ਜਾ ਹੁਣ ਉਹਨਾਂ ਕੋਲੇ, ਪਤੰਦਰਾਂ ਕੋਲੇ, ਹੋਰ ਲਾਇਆ ਦੜੇ ਸੱਟੇ। ਹਾਂ, ਆਪਦਾ ਕੋਈ ਗੁਰਦਾ ਵੇਚਿਆ ਹੁਣ, ਚੰਗਾ, ਹੋਰ ਤਾਂ ਕੋਈ ਹੱਲ ਰਿਹਾ ਨਹੀਂ ਤੇਰੇ ਕੋਲੇ।
ਦਾ ਪੁੱਠਾ ਲੱਗ ਗਿਆ ਦੱਸ। ਫਿਰ ਮੈਨੂੰ ਤਾਂ ਐ ਤੀ ਮੈਂ ਚੱਲ ਸਾਰਿਆਂ ਨੂੰ ਪੈਸੇ 'ਚ ਖੇਡਣ।
ਮੈਨੂੰ ਤਾਂ ਬਹੁਤ ਦਿਨਾਂ ਤੋਂ ਹੀ ਲੱਛਣ ਪਤਾ ਸੀਗਾ ਵੀ ਇੱਕ ਦਿਨ ਨਾ ਸਾਡੇ ਤੇ ਇਹ ਕੰਮ ਆਊਗਾ ਹੀ ਆਊਗਾ, ਇਹ ਨੌਬਤ ਆਊਗੀ ਵੀ ਅਸੀਂ ਘਰੋਂ ਬੇਘਰ ਹੋਵਾਂਗੇ ਹੀ ਹੋਵਾਂਗੇ। ਆ ਕਰੋੜਪਤੀ ਬਣਨ ਦੇ ਚੱਕਰ 'ਚ ਤਾਂ ਤੂੰ ਰੋੜਪਤੀ ਬਣਾ ਕੇ ਰੱਖਤਾ। ਹੁਣ ਉੱਥੇ ਰੋੜੀ ਕੁੱਟਿਆ ਕਰੀ ਬੈਠ ਕੇ ਸੜਕ ਵਾਲਿਆਂ ਨਾਲ ਮਰਨਿਆ।
ਉਹ ਉਹ ਵੀ ਨਹੀਂ ਕੁੱਟੀ ਜਾਣੀ ਇਹ ਤੋਂ। ਹਾਂ, ਰੋੜੀ ਕੁੱਟਣ ਵਾਲਾ ਇਹ ਕਿੱਥੇ ਹੈ? ਜੇ ਐ ਕੰਮ ਧੰਦੇ ਕਰਨ ਵਾਲਾ ਹੁੰਦਾ, ਪਹਿਲਾਂ ਨਾ ਕਿਸੇ ਕੰਮ ਨੂੰ ਹੱਥ ਪਾ ਲੈਂਦਾ।
ਗੱਲਾਂ ਨਾਲ ਮਸਾਲੇ ਕਿਉਂ ਫੂਕੀ ਜਾਂਦੇ? ਤੂੰ ਕਰ ਲੈ ਨਾ ਡਿੰਪਲ ਨੂੰ ਫੋਨ।
ਕਰ ਲੈਨੀ ਆ, ਕੋਈ ਨਾ। ਹਾਂ, ਉਹ ਤਾਂ ਤੈਨੂੰ ਦੇਈ ਖੜੀ ਹੈ ਢਾਵੇਂ।
ਹੁਣ ਨੀ ਤੇਰੀ ਆਵਾਜ਼ ਨਿਕਲਦੀ, ਊਂ ਤਾਂ ਬੜੀ ਅਵਾਰਾਗਰਦੀ ਕਰਦਾ ਸੀ, ਲੋਫਰ ਕਰੀ ਬਥੇਰੀ ਕਰ ਲਈ ਤੂੰ।
ਉਦੋਂ ਤਾਂ ਉਦੋਂ ਤਾਂ ਚੱਕਿਆ ਮੋਟਰਸਾਈਕਲ, ਚੱਕਿਆ ਮੋਟਰਸਾਈਕਲ, ਇਹਨੇ ਆਖਿਆ ਮੇਰੇ ਵਰਗਾ ਰਾਜਾ ਕੌਣ ਹੈ ਇੱਥੇ, ਬੇਸ਼ਰਮ ਨਾ ਹੋਵੇ ਤਾਂ।
ਮੈਨੂੰ ਤਾਂ ਇਹਦਾ ਮੋਟਰਸਾਈਕਲ ਜਿਹਾ ਵੀ ਨਹੀਂ ਦੀਂਦਾ ਵੀ ਕਿਤੇ ਉਹ ਤਾਂ ਨਹੀਂ ਅੱਗ ਲਾਇਆ ਕਿਤੇ।
ਉਹ ਤਾਂ ਬਾਹਰੇ ਖੜਾ।
ਕੀ ਹੋ ਗਿਆ ਮਾਂ, ਐ ਕਿਉਂ ਤੂੰ ਰੋਈ ਜਾਨੀ ਐ? ਕੀ ਹੋ ਗਿਆ ਘਰੇ?
ਰੋਵਾਂ ਨਾ ਤਾਂ ਹੋਰ ਕੀ ਕਰਾਂ ਧੀਏ, ਆ ਚੰਦਰੇ ਨੇ ਤਾਂ ਨਾ ਮੈਨੂੰ ਜਿਉਣ ਜੋਗਾ ਵੀ ਨਹੀਂ ਛੱਡਿਆ।
ਨਾ ਹੁਣ ਇਹਨੇ ਕੀ ਕਰਤਾ?
ਹਾਏ ਮੈਂ ਮਰ ਜਾ, ਇਹਨੇ ਐਡਾ ਵੱਡਾ ਕੰਮ ਕਰਤਾ ਨਾ। ਤੁਸੀਂ ਸੁੱਤੀਆਂ ਪਈਆਂ ਸੀ, ਤੁਹਾਨੂੰ ਐ ਨਹੀਂ ਪਤਾ ਲੱਗਿਆ ਵੀ ਇਹ ਕਾਗਜ਼ ਲੈ ਗਿਆ ਘਰੋਂ ਕੱਢ ਕੇ?
ਬਸ ਸਾਡੀਆਂ ਤਾਂ ਅੱਖਾਂ ਤੇ ਪੱਟੀ ਬੰਨੀ ਗਈ ਸੀ। ਮੈਨੂੰ ਤਾਂ ਚੰਦਰੇ ਨੇ ਇਹ ਵੀ ਨਹੀਂ ਪਤਾ ਲੱਗਣ ਦਿੱਤਾ ਕਿਹੜੇ ਵੇਲੇ ਕਾਗਜ਼ ਚੋਰੀ ਕਰਕੇ ਲੈ ਗਿਆ। ਹੁਣ ਧੀ ਬਣ ਕੇ ਤੇਰੇ ਮੂਹਰੇ ਹੱਥ ਬੰਨ੍ਹਦੀ ਆ ਮੈਂ ਤਾਂ, ਪੰਜ ਸੱਤ ਲੱਖ ਦਾ ਕਿਵੇਂ ਨਾ ਕਿਵੇਂ ਹੀਲਾ ਕਰ ਦੇ, ਨਹੀਂ ਤਾਂ ਘਰੋਂ ਬੇਘਰ ਹੋ ਜਾਂਗੇ।
ਨਾ ਮੈਂ ਹੁਣ ਤੈਨੂੰ ਐਂ ਦੱਸ ਦੇ ਵੀ ਖੜੇ ਪੈਰ ਤੈਨੂੰ ਪੈਸੇ ਕਿੱਥੋਂ ਕਰਕੇ ਦੇ ਦਾਂ? ਨਾਲੇ ਥੋੜੇ ਬਹੁਤੇ ਵੀ ਨਹੀਂ, ਤੂੰ ਤਾਂ ਇੰਨੇ ਪੈਸੇ ਮੰਗੀ ਜਾਨੀ, ਮੇਥੋਂ ਤਾਂ ਹੁੰਦਾ ਹੀ ਤੀਹ ਤੀਹ ਚਾਲੀ ਹਜ਼ਾਰ ਰੁਪਇਆ ਹੋਣਾ ਬਸ ਮੇਰੇ ਪੱਲੇ, ਹੋਰ ਕੀ ਹੈ ਮੇਰੇ ਪੱਲੇ?
ਨਾ ਤੂੰ ਉਹਦੀ ਸੱਸ ਨਾਲ ਗੱਲ ਕਰ ਲੈ ਪੁੱਤ, ਨਾਲੇ ਇਸ਼ੂ ਨਾਲ ਵੀ ਗੱਲ ਕਰ ਲਈ, ਕੀ ਪਤਾ ਕੋਈ ਨਾ ਕੋਈ ਹੀਲਾ ਕਰ ਦੇਣਾ ਉਹ।
ਚੱਲ ਮਾਂ, ਮੇਰੀ ਗੱਲ ਸੁਣ, ਤੂੰ ਠੰਡ ਰੱਖ, ਟੈਨਸ਼ਨ ਨਾ ਲੈ, ਮੈਂ ਕਰਦੀ ਹਾਂ ਚੰਗਾ ਕੋਈ ਗੱਲ। ਆਹੋ ਠੀਕ ਹੈ ਠੀਕ ਹੈ, ਚੱਲ। ਮੰਮੀ, ਗੇਟ ਖੋਲੋ ਨਾ, ਸੁਣੋ ਮੰਮੀ, ਮੰਮੀ ਜੀ ਖੋਲੋ ਦਰਵਾਜ਼ਾ।
ਨਾ ਕੀ ਗੱਲ, ਤੇਰੇ ਕੀ ਸੱਪ ਲੜ ਗਿਆ? ਇਹ ਤੇਰੇ ਪੇਕਿਆਂ ਦੇ ਬਾਰ ਨਹੀਂ, ਸਹੁਰਿਆਂ ਦੇ ਆ ਜਿਹਨਾਂ ਨੂੰ ਭੰਨੀ ਜਾਨੀ ਆ।
ਮੰਮੀ ਜੀ, ਮੇਰੀ ਗੱਲ ਸੁਣ ਲਓ ਪਲੀਜ਼, ਪਹਿਲਾਂ ਮੇਰੀ ਗੱਲ ਨੂੰ ਨਾ ਜਵਾਬ ਨਾ ਦਿਓ, ਮੇਰੀ ਗੱਲ ਸੁਣ ਲਓ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ।
ਆਹ, ਕੀ ਕਿਹਾ? ਦੁਬਾਰਾ ਬੋਲੀ ਆ, ਮੈਨੂੰ ਸੁਣਿਆ ਨਹੀਂ।
ਮੰਮੀ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੇਰੀ ਗੱਲ ਨੂੰ ਜਵਾਬ ਨਾ ਦਿਓ ਪਲੀਜ਼।
ਡਿੰਪਲ, ਤੂੰ ਮੇਰੇ ਤਰਲੇ ਕੱਢ ਰਹੀ ਐ? ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ। ਵੈਸੇ ਕਿਹੜੀ ਗੱਲ?
ਮੰਮੀ, ਜਿਹੜੀ ਗੱਲ ਮੈਂ ਕਹਿਣ ਲੱਗੀ ਆ ਨਾ, ਪਲੀਜ਼ ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਆ, ਤੁਸੀਂ ਮਨਾ ਨਾ ਕਰਿਓ, ਕਿਰਾ ਮੇਰੀ ਗੱਲ ਸੁਣ ਲਿਓ। ਮੇਰਾ ਭਰਾ ਤਾਰੀ ਨਾ ਮਾਂ, ਤੈਨੂੰ ਪਤਾ ਹੀ ਆ ਵੀ ਉਹ ਜੂਆ ਖੇਡਦਾ ਆ ਤੇ ਉਹਦੇ ਵਿੱਚ ਨਾ ਉਹ ਘਰ ਦੇ ਕਾਗਜ਼ ਲਾ ਕੇ ਆ ਗਿਆ ਤੇ ਹੁਣ ਸਾਨੂੰ ਆਪਦਾ ਘਰ ਵੇਚਣਾ ਪੈਣਾ ਆ, ਮੇਰੇ ਘਰ ਦੇ ਸਾਰੇ ਬੇਘਰ ਹੋ ਜਾਣਗੇ ਮਾਂ।
ਨਾ ਗਲਤੀਆਂ ਤੇਰਾ ਭਾਈ ਕਰੇ, ਸਜ਼ਾ ਅਸੀਂ ਭੁਗਤੀਏ। ਨਾ ਇੱਥੇ ਨੋਟ ਦਰਖਤਾਂ ਨੂੰ ਲੱਗਦੇ ਆ ਵੀ ਜਿਹੜਾ ਤੇਰਾ ਘਰ ਮੈਂ ਛਡਵਾ ਦੇਵਾਂ?
ਮਾਂ ਪਲੀਜ਼, ਤੁਸੀਂ ਜੋ ਕਹੋਗੇ ਨਾ ਮੈਂ ਸਭ ਕੁਝ ਕਰਨ ਨੂੰ ਤਿਆਰ ਹਾਂ। ਜੇ ਤੁਸੀਂ ਕਹੋਗੇ ਵੀ ਤੂੰ ਸਾਰੀ ਉਮਰ ਇਸ ਘਰ ਦੇ ਵਿੱਚ ਆਪਣਾ ਮੂੰਹ ਬੰਦ ਕਰਕੇ ਰੱਖਣਾ, ਮੈਂ ਮੂੰਹ ਬੰਦ ਕਰਕੇ ਰੱਖੂੰਗੀ, ਕਿਸੇ ਨਾਲ ਨਹੀਂ ਲੜਦੀ ਝਗੜਦੀ। ਕਿਰਾ ਤੁਸੀਂ ਇੱਕ ਵਾਰੀ ਮੇਰੀ ਗੱਲ ਮੰਨ ਲਓ ਪਲੀਜ਼, ਮੇਰਾ ਸਾਥ ਦੇ ਦਿਓ।
ਮੇਰੀ ਗੱਲ ਸੁਣ ਲੈ, ਨਾ ਤੇਰੇ ਭਾਈ ਦਾ ਤੇ ਤੇਰਾ ਸਾਥ ਮੈਂ ਕੱਲ੍ਹ ਦਿੱਤਾ, ਨਾ ਅੱਜ ਦੇਵਾਂ, ਨਾ ਕੱਲ੍ਹ ਨੂੰ ਦੇਵਾਂ। ਲੱਗੀ ਸਮਝ? ਆਪਣੇ ਨਸ਼ੇੜੀ ਤੇ ਜਵਾਰੀਏ ਭਾਈ ਨੂੰ ਨਾ ਪਹਿਲਾਂ ਸਮਝਾਉਣਾ ਸੀ। ਹਾਂ, ਦੇਖ ਲਿਆ ਆਪਣੀ ਜ਼ਬਾਨ ਦਾ ਰਸ, ਗਲੀਆਂ ਦੇ ਕੱਖਾਂ ਤੱਕ ਵੀ ਲੋੜ ਪੈ ਜਾਂਦੀ ਆ। ਹਾਂ, ਮੇਰੇ ਕੋਲ ਪੈਸੇ ਹੈ ਨਹੀਂ ਤੇਰੀ ਭਾਈ ਵਾਸਤੇ।
ਕੀ ਕਰਾਂ ਹੁਣ ਮੈਂ? ਇਹਨੇ ਤਾਂ ਜਵਾਬ ਦੇਤਾ, ਕਿਹਦੇ ਕੋਲ ਜਾਵਾਂ? ਇਸ਼ੂ ਪਤਾ ਨਹੀਂ ਕਿੱਧਰ ਮਰ ਗਿਆ।
ਪੱਗ ਰੰਗ ਦੇ ਲੜ, ਚੁੰਨੀ ਰੰਗ ਦੇ ਲੜਾਰੀ ਮੇਰੀ, ਚੁੰਨੀ ਰੰਗ।
ਮੇਰੀ ਗੱਲ ਸੁਣ, ਤੂੰ ਦਿਨ ਰਾਤ ਤਾਂ ਦੇਖ ਦੇਖ ਕੇ ਆ, ਡੱਫ ਕੇ ਆ ਜਾ ਕਰ, ਦਿਨੇ ਡੱਫ ਕੇ ਆ ਗਿਆ।
ਦੇਖ ਜਾਨੂ, ਮੇਰੇ ਕੋਲ ਨਾ ਇਹੀ ਦੋ ਤਿੰਨ ਘੜੀ ਹੁੰਦੀ ਹੈ ਚੈਨ ਦੀ, ਤੂੰ ਉਹ ਵੀ ਨਾ ਮੈਥੋਂ ਖੋ, ਠੀਕ ਹੈ? ਨੀ ਚੁੰਨੀ ਰੰਗ ਦੇ ਲਲਾਰੀਆ ਮੇਰੀ।
ਕੀ ਗੱਲ ਕਰਾਂ ਮੈਂ ਇਹਦੇ ਨਾਲ? ਮੈਨੂੰ ਐ ਸੀ ਵੀ ਇਸ਼ੂ ਸਾਥ ਦਊਗਾ, ਇਹ ਤਾਂ ਪਹਿਲੇ ਡੱਕਿਆ ਪਿਆਗਾ। ਹੁਣ ਮੈਂ ਕਿੱਧਰ ਜਾਵਾਂ? ਇਹ ਤੋਂ ਪਹਿਲਾਂ ਕਿ ਮੇਰੇ ਘਰ ਦੇ ਬੇਘਰ ਹੋ ਜਾਣ, ਕੁਛ ਤਾਂ ਕਰਨਾ ਹੀ ਪਊਗਾ। ਹਾਂ, ਮੈਂ ਜੱਸ ਨਾਲ ਗੱਲ ਕਰਦੀ ਆ, ਉਹ ਪੱਕਾ ਮੇਰਾ ਸਾਥ ਦਊਗਾ, ਹਨਾ? ਨਹੀਂ, ਪਰ ਜੇ ਜੱਸ ਕੋਲ ਗਈ ਫਿਰ ਮੈਂ ਨੀਵੀਂ ਹੋ ਜਾਵਾਂਗੀ। ਮੈਂ ਕਿਉਂ ਇਹਦੇ ਤਰਲੇ ਕੱਢਾਂ? ਮੈਨੂੰ ਭਾਵੇਂ ਆਪਦੇ ਆਪ ਨੂੰ ਨਾ ਵੇਚਣਾ ਪੈ ਜੇ।
ਚੰਗਾ ਫਿਰ ਉਹੀ ਕਿਉਂ ਭਕਾਈ ਮਾਰੀ ਜਾਨੀ ਆ? ਇਹ ਤੋਂ ਨਹੀਂ ਕੁਛ ਬਣਦਾ ਹੈਗਾ। ਨਾਲੇ ਤੂੰ ਉਦੋਂ ਕਹਿੰਦੀ ਕਹਿੰਦੀ ਸਾਰੀ ਉਮਰ ਦੀ ਜਮਾ ਪੂੰਜੀ ਸਾਂਭੀ ਹੋਈ ਆ ਮੈਂ ਪੇਟੀ 'ਚ, ਕੱਢ ਲੈ ਹੁਣ, ਲੈ ਲਈਏ ਕੰਮ ਉਹ ਤੋਂ।
ਲੈ ਸਾਰੀ ਉਮਰ ਐਡਾ ਕੀ ਮੈਂ ਉਹ 'ਚ ਕਰੋੜ ਰੁਪਈਆ ਸਾਂਭ ਲਿਆ, ਮਰਨਿਆ ਲੱਖ ਡੂਢ ਲੱਖ ਰੁਪਈਆ ਸਾਂਭ ਕੇ ਰੱਖਿਆ ਸੀ ਵੀ ਕਿਤੇ ਔਖੇ ਸੌਖੇ ਟਾਈਮ ਕੰਮ ਆ ਜਾਂਦਾ ਹੈਗਾ। ਉਹ ਲੈ ਜਾ ਭਾਈ ਜੇ ਤੇਰਾ ਕੁਛ ਬਣਦਾ ਹੈ।
ਲੱਖ ਨਾਲ ਤਾਂ ਕੀ ਬਣੂ? ਤੂੰ ਦਿਖਾ ਮੈਨੂੰ ਕੀ ਕੁਛ ਪਿਆ ਤੇਰੇ ਪੇਟੀ 'ਚ।
ਲੈ ਹਲੇ ਇਹਨੂੰ ਬਹਿਮ ਨੇ ਵੀ ਪੇਟੀ 'ਚ ਦਿਖਾ ਇਹਨੂੰ, ਖੋਲ ਲੈ ਪੇਟੀ।
ਤੂੰ ਚਾਬੀ ਜੀ ਦੇ ਦੇ, ਨਹੀਂ ਮੈਂ ਜਿੰਦਾ ਜਾਂ ਤੋੜੂੰਗਾ ਤੈਨੂੰ ਮੈਂ ਦੱਸਦਾ।
ਹਾਂ, ਫੜ ਜਾ, ਮੰਨ ਲਿਆ ਮੈਂ ਆ ਗਈ।
ਹਾਂ।
ਹਾਂ, ਤੂੰ ਸਿੱਧਾ।
ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਮਾਂ ਪੁੱਤਾਂ ਦੋਨਾਂ ਤੋਂ ਕੁਝ ਹੋਣਾ, ਇਹ ਤਾਂ ਸਿਰਫ ਲੜਨ ਜੋਗੇ ਆ ਤੇ ਨਵਾਬਜ਼ਾਦਾ ਸਿਰਫ ਸੱਜ ਸਵਰ ਕੇ ਘੁੰਮਣ ਜੋਗਾ ਹੈ। ਹੁਣ ਤਾਂ ਮੈਨੂੰ ਹੀ ਇਸ ਘਰ ਨੂੰ ਬਚਾਉਣ ਲਈ ਕੁਝ ਕਰਨਾ ਪੈਣਾ ਹੈ।
ਜੱਸ, ਮੈਂ ਤੈਨੂੰ ਇੱਕ ਵਾਰੀ ਦੱਸਤਾ, ਕੋਈ ਪੈਸਾ ਕਢਵਾ ਕੇ ਦਿੱਤਾ ਨਾ ਬੈਂਕ ਚੋਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਮੰਮੀ, ਮੈਂ ਕਾਹਦੇ ਵਾਸਤੇ ਕਢਵਾ ਕੇ ਦੇਣਾ? ਨਾਲੇ ਆਪਣੇ ਨਾਲ ਘੱਟ ਕਰੀਆਂ ਨੇ ਉਹਨਾਂ ਨੇ। ਅੱਜ ਲੋੜ ਪੈ ਗਈ, ਅੱਜ ਅੱਗੇ ਜੀ ਸਾਡੀ ਮਦਦ ਕਰ ਦਿਓ। ਮੈਂ ਨਹੀਂ ਪੰਜੀ ਕਢਵਾ ਕੇ ਦਿੰਦਾ ਕਿਸੇ ਨੂੰ।
ਤੁਹਾਨੂੰ ਤਰਸ ਵੀ ਬਹੁਤ ਛੇਤੀ ਆ ਜਾਂਦਾ।
ਉਹ ਮੰਮੀ, ਮੈਨੂੰ ਭੋਰਾ ਤਰਸ ਨਹੀਂ ਆਉਂਦਾ ਉਹਨਾਂ ਤੇ।
ਮੰਮ ਜੱਸ, ਮਾਫ ਕਰਨਾ, ਮੈਂ ਤੁਹਾਡੇ ਮਾਂ ਪੁੱਤਾਂ 'ਚ ਬੋਲਣਾ ਤਾਂ ਨਹੀਂ ਚਾਹੁੰਦੀ, ਪਰ ਮੰਮੀ ਜੀ, ਮੈਨੂੰ ਹੁਣੇ-ਹੁਣੇ ਮਨਪ੍ਰੀਤ ਦਾ ਫੋਨ ਆਇਆ, ਉਹਨੇ ਮੈਨੂੰ ਸਾਰਾ ਕੁਝ ਹੀ ਦੱਸਤਾ।
ਡਰਾਮੇ ਕਰਦੇ ਆ। ਕੀ ਦੱਸਤਾ ਤੈਨੂੰ?
ਮੰਮੀ ਜੀ, ਕੋਈ ਡਰਾਮੇ ਨਹੀਂ ਕਰਦੇ, ਤਾਰੀ ਵੀਰੇ ਨਾ ਘਰ ਦੇ ਕਾਗਜ਼ ਰੱਖਤੇ, ਜੂਆ ਖੇਡਦੇ ਨੇ।
ਫਿਰ ਅਸੀਂ ਇਹਦੇ ਵਿੱਚ ਕੀ ਕਰੀਏ ਜਸ਼ਨ? ਉਹਦਾ ਭਰਾ ਗਲਤੀਆਂ ਕਰੇ, ਹਰਜਾਨੇ ਅਸੀਂ ਭੁਗਤੀਏ ਨਾ, ਕੀ ਗੱਲ?
ਮੰਮੀ ਜੀ,
ਨਾਲੇ ਜਸ਼ਨ, ਤੈਨੂੰ ਕੀ ਫਿਕਰ ਪੈ ਗਈ ਉਹਨਾਂ ਦੀ?
ਤਾਰੀ ਦਾ ਪਤਾ ਹੀ ਆ, ਸ਼ੁਰੂ ਤੋਂ ਸੱਟੇ ਲਾਉਂਦਾ ਗਾ। ਹੁਣ ਸੱਟੇ ਵਾਲਾ ਕਦੇ ਨਾ ਕਦੇ ਤਾਂ ਹਾਰਦਾ ਹੀ ਹੁੰਦਾ ਫਿਰ।
ਜੱਸ, ਉਹ ਤਾਂ ਗੱਲ ਮੈਂ ਤੁਹਾਡੀ ਸਮਝਦੀ ਆ, ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ। ਰਿਸ਼ਤੇਦਾਰੀ ਦੇ ਨਾਂ ਤੇ ਨਹੀਂ ਤਾਂ ਇਨਸਾਨੀਅਤ ਦੇ ਨਾਂ ਤੇ ਹੀ ਕਰ ਦਿੰਨੇ ਆ।
ਜਸ਼ਨ, ਤੇਰੇ ਵਿਆਹ ਵਿੱਚ ਉਹਨੇ ਕੀ ਕੀਤਾ ਸੀ ਤੈਨੂੰ ਪਤਾ ਹੀ ਆ, ਕਿਵੇਂ ਦੀਆਂ ਹਰਕਤਾਂ, ਛਾਪ ਵੀ ਲਕੋ ਲਈ ਸੀ ਪੈਰ ਦੇ ਥੱਲੇ।
ਮੰਮੀ ਜੀ, ਮੈਂ ਸਭ ਯਾਦ ਹੈ ਮੈਨੂੰ, ਮੈਂ ਕੁਛ ਨਹੀਂ ਭੁੱਲੀ, ਪਰ ਮੇਰੀ ਗੱਲ ਸੁਣੋ, ਉਹ ਵਿਚਾਰੇ ਘਰ ਤੋਂ ਨਾ ਰੋਡ ਤੇ ਆ ਜਾਣਗੇ।
ਮੇਰੀ ਗੱਲ ਸੁਣ ਜਸ਼ਨ, ਇਨਸਾਨੀਅਤ ਤੌਰ ਤੇ ਮਦਦ ਉਹਨਾਂ ਦੀ ਹੁੰਦੀ ਹੁੰਦੀ ਆ ਜਿਨ੍ਹਾਂ 'ਚ ਇਨਸਾਨੀਅਤ ਹੋਵੇ। ਉਹਨਾਂ 'ਚ ਕਾਹਦੀ ਇਨਸਾਨੀਅਤ ਆ? ਜਦੋਂ ਗਾਉਂ ਹੁੰਦੀ ਆ ਉਦੋਂ ਜੀ ਆ ਕਿ ਤੁਸੀਂ ਸਾਡੇ ਰਿਸ਼ਤੇਦਾਰ ਹੋ, ਨਹੀਂ ਤੂੰ ਕੌਣ ਮੈਂ ਕੌਣ।
ਨਾਲੇ ਮੇਰੀ ਗੱਲ ਸੁਣ, ਤੂੰ ਕਹਿੰਦੀ ਆ ਨਾ ਸੜਕ ਤੇ ਆ ਜਾਣਗੇ, ਜਿਹੜਾ ਕੱਲ ਨੂੰ ਸੜਕ ਤੇ ਆਉਣਾ ਮੇਰੇ ਵੱਲੋਂ ਅੱਜ ਹੀ ਆ ਜਾਣਾ, ਸਾਡੀ ਦੇ ਤੇ ਕੋਈ ਅਸਰ ਨਹੀਂ, ਦਫਾ ਕਰ।
ਮੰਮੀ ਜੀ, ਉਹ ਵਿਚਾਰੀ ਮਾਂ ਤੇ ਵਿਚਾਰੀ ਬੇਗਾਨੀ ਧੀ ਦਾ ਕੀ ਕਸੂਰ ਆ? ਆਪਾਂ ਉਹਨਾਂ ਦੀ ਤਾਂ ਮਦਦ ਕਰ ਹੀ ਸਕਦੇ ਆ।
ਅਸੀਂ
ਨਾਲੇ ਮ-
ਲੈ ਆ ਗਈ ਮਹਾਰਾਣੀ ਵੀ।
ਨਹੀਂ ਕਰ ਸਕਦੇ ਕਿਸੇ ਦੀ ਮਦਦ ਭਾਈ।
ਨਾਲੇ ਮੰਮੀ ਜੀ, ਜੇ ਤੁਸੀਂ ਨਹੀਂ ਮੇਰੇ ਨਾਲ ਖੜੋਗੇ ਤਾਂ ਫਿਰ ਇਹਨੂੰ ਹੋਰ ਮੇਰੇ ਨਾਲ ਕੌਣ ਖੜੂਗਾ?
ਨਾ ਤੂੰ ਔਖੇ ਵੇਲੇ ਸਾਡੇ ਨਾਲ ਖੜੀ ਸੀ ਜਦ ਮੇਰੇ ਪੁੱਤ ਦਾ ਰਿਸ਼ਤਾ ਕਰਨਾ ਸੀ, ਕਿਵੇਂ ਰਿਸ਼ਤੇ ਤੜਵਾਉਂਦੀ ਸੀ, ਯਾਦ ਆ ਉਹ ਵੇਲਾ ਕਿਵੇਂ ਸਪਣੀ ਵਾਂਗੂ ਫਣਕਾਰੇ ਮਾਰਦੀ ਸੀ, ਹੁਣ ਮਾਰ ਕਿਵੇਂ ਆਕੜਾਂ ਕਰਦੀ ਸੀ।
ਨਾਲੇ ਭਾਬੀ, ਸਾਨੂੰ ਕੀ ਲੋੜ ਆ ਤੇਰੇ ਨਾਲ ਖੜਨ ਦੀ? ਤੂੰ ਤਾਂ ਕੱਲੀ ਓ ਬਥੇਰੀ ਹੈਗੀ, ਕੱਲੀ ਤੂੰ ਸੌ ਵਰਗੀ, ਤੂੰ ਸੌ ਹੀਲੇ ਕਰ ਲੇਂਗੀ।
ਹਰ ਤੂੰ ਤਾਂ ਸਾਰੇ ਟੱਬਰ ਨੂੰ ਮੋਹਰੇ ਲਾ ਰੱਖਿਆ।
ਮੰਮੀ ਜੀ, ਜੋ ਹੋ ਗਿਆ ਛੱਡੋ ਇਹ ਗੱਲਾਂ ਨੂੰ, ਪਲੀਜ਼ ਤੁਸੀਂ ਐ ਨਾ ਬੋਲੋ।
ਕਿਉਂ ਨਾ ਬੋਲਾਂ? ਤੈਨੂੰ ਪਤਾ ਇਹਨੇ ਕਿਹੜੇ ਲੱਛਣ ਕੀਤੇ, ਇਹਦੀ ਮਾਂ ਨੇ ਕਿਹੜੇ ਲੱਛਣ ਕੀਤੇ।
ਮੰਮੀ ਜੀ, ਜੇ ਇਨਸਾਨ ਸੁਧਰਨਾ ਚਾਹੇ ਨਾ ਤਾਂ ਉਹਨੂੰ ਇੱਕ ਮੌਕਾ ਦੇਣਾ ਚਾਹੀਦਾ ਹੈ। ਸ਼ਾਇਦ ਰੱਬ ਹੀ ਇਨਸਾਨ ਤੋਂ ਗਲਤੀਆਂ ਕਰਾ ਕੇ ਉਹਨੂੰ ਇਹ ਸਭ 'ਚ ਵਿਪਤਾ 'ਚ ਪਾਉਂਦਾ ਹੈ।
ਮੌਕਾ ਉਹਨੂੰ ਦੇਣਾ ਚਾਹੀਦਾ ਜਿਹੜਾ ਬੰਦਾ ਸੁਧਰਨਾ ਚਾਹੁੰਦਾ ਆ। ਇਹ ਸੁਧਰਨਾ ਨਹੀਂ ਚਾਹੁੰਦੇ। ਇਹ ਤਾਂ ਅੱਜ ਐ ਬੈਠੀ ਆ ਬਣ ਕੇ, ਦੇਖੀ ਕੱਲ ਨੂੰ ਇਹਦਾ ਕੰਮ ਹੋ ਗਿਆ, ਮ, ਉਹਦਾ ਘਰ ਛੁੱਟ ਗਿਆ ਇਹਦਾ, ਤਾਂ ਇਹਨੇ ਦੇਖੀ ਆਪਣੇ ਨਾਲ ਹੀ ਆਡੇ ਲੈਂਦੀ ਫਿਰਨਾ।
ਨਾਲੇ ਨਾਲੇ ਕਾਹਦੀ ਗਲਤੀ ਹੈਗੀ? ਉਹ ਦੂਏ ਤੀਏ ਦਿਨ ਤਾਂ ਸੱਟਾ ਲਾਉਂਦਾ। ਗਲਤੀ ਉਹ ਹੁੰਦੀ ਜਿਹੜੀ ਅਣਜਾਣੇ 'ਚ ਹੋਵੇ। ਉਹਨੇ ਜਾਣ ਕੇ ਲਾਏ ਨੇ, ਉਹਨੂੰ ਪਤਾ ਨਹੀਂ ਸੀ ਮੈਂ ਘਰ ਦੇ ਕਾਗਜ਼ ਲਾਈ ਜਾਂਦਾ ਗਾ।
ਹਾਂ।
ਜੱਸ, ਜਿਹੜਾ ਬੰਦਾ ਝੂਠ ਬੋਲਦਾ ਤੇ ਜਿਹਨੂੰ ਦਰਦ ਆ ਨਾ, ਉਹ ਤਾਂ ਸਾਫ਼ ਪਤਾ ਲੱਗ ਜਾਂਦਾ। ਮੰਮੀ ਜੀ ਹੁਣ ਇਹ ਤਕਲੀਫ 'ਚ ਨੇ, ਆਪਾਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ।
ਬਿਲਕੁਲ ਸਹੀ ਹੈ ਜਸ਼ਨ, ਮੇਰੀ ਮਦਦ ਕਰੋ ਪਲੀਜ਼। ਨਾਲੇ ਫਿਰ ਮੈਂ ਇਕੱਲੀ ਕੀ ਕਰ ਲੂੰਗੀ?
ਜਸ਼ਨ, ਖਬਰਦਾਰ ਜੇ ਇਹਦੀ ਮਦਦ ਕੀਤੀ। ਤੈਨੂੰ ਨਹੀਂ ਪਤਾ ਇਹ ਕਿਹੋ ਜਿਹੀ ਜਨਾਨੀ ਆ, ਇਹਨੇ ਮੇਰਾ ਘਰ ਪਟਣਾ ਲਿਆ ਹੋਇਆ ਆ ਤੇ ਮੇਰਾ ਪੁੱਤ ਮੋਹਰੇ ਲਾ ਰੱਖਿਆ।
ਮੰਮੀ ਜੀ, ਮੈਂ ਤੁਹਾਨੂੰ ਕਹੀ ਤਾਂ ਜਾਂਦੀ ਹਾਂ, ਪਲੀਜ਼ ਮੈਨੂੰ ਮਾਫ ਕਰ ਦਿਓ। ਮੇਰੇ ਕੋਲ ਤਾਂ ਬਸ ਪਤਾ ਕੀ ਹੈ, ਤੀਹ ਚਾਲੀ ਹਜ਼ਾਰ ਰੁਪਇਆ ਹੀ ਹੋਣਾ ਤੇ ਬਸ ਉਹ ਕੰਨਾਂ ਕੰਨਾਂ ਦੇ ਨੇਗੇ, ਜੇ ਮੈਂ ਉਹ ਵੀ ਰੱਖ ਤੇ ਤਾਂ ਵੀ ਨਹੀਂ ਘਰ ਛੁੱਟਣਾ।
ਉਹ ਭਾਬੀ, ਮਾਫ ਤੂੰ ਸਾਨੂੰ ਕਰ, ਅਸੀਂ ਨਹੀਂ ਕਰ ਸਕਦੇ ਤੇਰੀ ਮਦਦ ਮਦਦ ਨਾ ਕਰ ਸਕਦੇ ਤੇਰੇ ਭਾਈ ਦੀ, ਨਾ ਕਰ ਸਕਦੇ ਤੇਰੀ ਮਾਂ ਦੀ ਮਦਦ ਅਸੀਂ, ਠੀਕ ਹੈ?
ਆਹ ਦੇਖ, ਸਾਨੂੰ ਸੱਚੀਓ ਮਾਫ ਕਰ ਦੇ, ਤੇਰੇ ਵਰਗੀ ਚੰਟ ਜਨਾਨੀ ਦੀ ਤਾਂ ਮੈਂ ਉਹੀ ਨਹੀਂ ਮਦਦ ਕਰਨੀ।
ਲੈ।
ਉਹ ਭਾਬੀ, ਤੂੰ ਕਾਹਨੂੰ ਇੱਥੇ ਮਿੰਨਤਾਂ ਮੁੰਨਤਾਂ ਕਰੀ ਜਾਂਦੀ ਆ? ਤੂੰ ਤਾਂ ਆਪਣੇ ਅਸਲੀ ਰੂਪ ਚ ਆ, ਜਿਵੇਂ ਤੂੰ ਬੋਲਦੀ ਹੁੰਨੀ ਆ। ਮੈਂ ਤਾਂ ਤੁਹਾਨੂੰ ਸਭ ਨੂੰ ਮੂਹਰੇ ਲਾ ਲੂੰਗੀ। ਹੁਣ ਮੂਹਰੇ ਲਾ ਲਾ ਨਾ ਸਾਨੂੰ ਫਿਰ, ਮੂਹਰੇ ਲਾ ਲਾ ਇੱਥੇ ਦੁਨੀਆ ਨੂੰ ਮੂਹਰੇ ਲਾ ਲਾ, ਜਿਨ੍ਹਾਂ ਕੋਲ ਕਾਗਜ਼ ਪਏ ਨੇ ਤੂੰ ਉਹਨਾਂ ਨੂੰ ਮੂਹਰੇ ਲਾ ਲਾ ਜਾ ਕੇ।
ਹਾਂ,
ਜੱਸ, ਹਰ ਚੀਜ਼ ਦਾ ਕੋਈ ਟਾਈਮ ਹੁੰਦਾ ਆ। ਅੱਜ ਮੇਰੇ ਤੇ ਵਿਪਤਾ ਪਈ ਹੋਈ ਆ ਤੇ ਤੁਸੀਂ ਸਾਰੇ ਜਾਣੇ ਮੈਨੂੰ ਤਾਨੇ ਦੇਈ ਜਾਂਦੇ ਹੋ। ਤੁਹਾਨੂੰ ਮੇਰੀ ਮਦਦ ਕਰਨੀ ਚਾਹੀਦੀ ਆ। ਆਖਰ ਨੂੰ ਮੈਂ ਵੀ ਇਸ ਘਰ ਦੀ ਨੂੰਹ ਆ।
ਅੱਛਾ, ਤੂੰ ਇਸ ਘਰ ਦੀ ਨੂੰਹ ਆ? ਕਮਾਲ ਹੋ ਗਈ, ਤੂੰ ਇਸ ਘਰ ਦੀ ਨੂੰਹ ਮੰਨਣ ਲੱਗ ਪਈ। ਤੂੰ ਤਾਂ ਸਾਨੂੰ ਇਸ ਘਰ ਦਾ ਜੀ ਨਹੀਂ ਸਮਝਦੀ ਸੀ। ਗੱਲ ਗੱਲ ਤੇ ਲੈ ਆਡੇ ਲੈਂਦੀ ਸੀ ਮੇਰੇ ਨਾਲ, ਮਾਂ ਮੈਂ ਐ ਕਰ ਦਊਂ ਤੈਨੂੰ, ਉਹ ਕਰ ਦਊਂ। ਹੁਣ ਕਰ ਕੀ ਕਰਦੀ ਆ?
ਮਾਂ, ਮੈਂ ਕੁਛ ਨਹੀਂ ਕਰ ਸਕਦੀ। ਖੇਰਾ ਮੇਰੇ ਪੇਕਿਆਂ ਦਾ ਘਰ ਬਚਾ ਲਾ ਬਸ।
ਲੈ,
ਮੇਰੇ ਅੱਗੇ ਹੱਥ ਬੰਨ੍ਹਦੀ ਆ।
ਨੋਟ ਦਰਖਤਾਂ ਨੂੰ ਲੱਗਦੇ ਆ, ਤੇਰੇ ਪੇਕਿਆਂ ਦਾ ਮੈਂ ਘਰ ਬਚਾ ਲਵਾਂ? ਮੈਂ ਨਹੀਂ ਬਚਾਉਂਦੀ।
ਨਾਲੇ ਤੂੰ ਤਾਂ ਕਹਿੰਦੀ ਸੀ ਮੇਰੇ ਪੇਕੇ ਤਾਂ ਤਕੜੇ ਹੀ ਬਹੁਤ ਨੇ, ਉਹ ਤਾਂ ਬਹੁਤ ਕੁਛ ਕਰ ਲੈਂਦੇ ਆ ਭਾਬੀ।
ਮੇਰੇ ਘਰ ਦੇ ਨਾ ਕੋਈ ਤਕੜੇ ਨਹੀਂ ਹੈਗੇ, ਤੁਸੀਂ ਸਾਰਿਆਂ ਨੂੰ ਦੇ ਹਾਲਾਤ ਦੇਖੇ ਹੋਏ ਨੇ। ਬਸ ਮੇਰੇ ਭਰਾ ਕਰਕੇ ਸਭ ਕੁਝ ਹੋ ਰਿਹਾ ਗਾ। ਮੰਨਿਆ ਉਹ ਤੋਂ ਗਲਤੀ ਹੋ ਗਈ।
ਫੋਕੀਆਂ ਫੜਾਂ ਹੀ ਮਾਰਨ ਜੋਗੀ ਆ। ਬੋਲ, ਫੜਾਂ ਹੀ ਮਾਰਨ ਜੋਗੀ ਆ।
ਮਾਂ, ਕਿਹੜੀਆਂ ਫੜਾਂ ਮਾਰੀਆਂ ਮੈਂ ਤੇਰੇ ਕੋਲ? ਤੂੰ ਆਪ ਦੱਸ, ਤੂੰ ਵੀ ਤਾਂ ਸਭ ਕੁਝ ਦੇਖਿਆ ਹੀ ਆ।
ਜਸ਼ਨ, ਆ ਕੀ ਹੈ?
ਮੰਮੀ ਜੀ, ਇਹ ਮੇਰੇ ਗਹਿਣੇ ਐ ਤੇ ਦੀਦੀ ਆ ਤੁਸੀਂ ਰੱਖੋ ਤੇ ਜਾ ਕੇ ਉਹਨਾਂ ਨੂੰ ਦੇ ਦੇ ਤੇ ਆਪਣਾ ਘਰ ਛੁਡਾ ਲੈਣਗੇ ਉਹ।
ਜਸ਼ਨ, ਪਹਿਲਾਂ ਪੂਰੀ ਤਰ੍ਹਾਂ ਕਨਫਰਮ ਕਰ ਲੈ ਕਿ ਇਹ ਡਰਾਮੇ ਨਾ ਕਰਦੀ ਹੋਵੇ, ਹੋਰੇ ਨਾ ਲੁੱਟ ਪੁੱਟ ਕੇ ਤੈਨੂੰ ਤੇਰੇ ਗਹਿਣੇ ਵੀ ਲੈ ਜਾਣ। ਇਹ ਬਹੁਤ ਚਾਲਬਾਜ਼ ਨੇ ਮਾਵਾਂ ਧੀਆਂ।
ਨਹੀਂ ਮੰਮੀ ਜੀ, ਡਰਾਮੇ ਦਾ ਤਾਂ ਅਸਲੀਅਤ ਦਾ ਪਤਾ ਲੱਗ ਜਾਂਦਾ ਹੈ, ਤੇ ਜਿਵੇਂ ਮੈਨੂੰ ਮਨਪ੍ਰੀਤ ਨੇ ਕਿਹਾ ਉਹ ਵਿਚਾਰੀ ਕਿੰਨੀ ਦੁਖੀ ਸੀ, ਮੈਨੂੰ ਸਭ ਪਤਾ ਲੱਗ ਗਿਆ।
ਕੀ ਪਤਾ ਲੱਗ ਗਿਆ? ਤੁਸੀਂ ਕਿਵੇਂ ਉਰੇ ਤੜਕੀ ਪੰਚਾਇਤ ਲਾਈ ਐ? ਹਾਂ, ਨਾਲੇ ਗੱਲ ਸੁਣ ਡਿੰਪਲ, ਮੈਂ ਤੇਥੋਂ ਡਰਦਾ ਨਹੀਂ। ਮਾਂ, ਤੂੰ ਕਹਿੰਦੀ ਨਹੀਂ ਵੀ ਤੂੰ ਆਪਦੀ ਜਨਾਨੀ ਤੋਂ ਡਰਦਾ ਹੈ? ਮੈਂ ਡਰਦਾ ਆ ਖੜਾ ਹੀ ਜੱਟ ਬੰਜ ਬਣਿਆ ਮੂਰੇ, ਦੱਸ ਕੀ ਗੱਲ ਐ?
ਆ ਵਿੱਚ ਹੋਰ ਘੋੜਾ ਭਜਾ ਲੈਂਦਾ ਆ ਕੇ।
ਲੈ, ਬੰਜ ਬਣਿਆ, ਪੀ ਕੇ ਸ਼ੇਰ ਬਣ ਜਾਂਦਾ, ਸੋਫੀ ਮੂਦ ਦੀ ਝੱਗ ਵਾਂਗੂ ਬਹਿ ਜਾਂਦਾ, ਬਣ ਜਾਂਦਾ ਚੂਹਾ।
ਓ ਈਸ਼ੂ, ਸਾਨੂੰ ਸਭ ਪਤਾ। ਹੁਣ ਤੂੰ ਬੰਜ ਬਣਿਆ ਖੜਾਂਗਾ ਆ, ਜਦੋਂ ਤੇਰੀ ਉੱਤਰ ਗਈ ਨਾ ਜਿਹੜੀ ਪੀਤੀ ਹੋਈ ਆ, ਐਸੇ ਦੇ ਪੈਰਾਂ 'ਚ ਬੈਠਾ ਹੋਏਗਾ। ਸਭ ਕੁਝ ਪਤਾ ਸਾਨੂੰ ਤੇਰਾ।
ਓ ਗੱਗੂ ਦੀ ਫਿਲਮ ਦੇਖ ਕੇ ਆਇਆ ਹੁਣੇ।
ਜਾਓ, ਤੁਸੀਂ ਅੰਦਰ ਜਾਓ।
ਅੰਦਰ ਦਾ ਵਗ ਜਾਣਾ ਉਹੀ ਨਾ ਥਾਪੜੇ ਖਾ ਲਈ ਉਰੇ ਬਿਨਾਂ ਗੱਲ ਤੋਂ।
ਜਸ਼ਨ, ਮੈਂ ਡਰਾਮੇ ਨਹੀਂ ਕਰ ਰਹੀ, ਪਰ ਮੈਂ ਤੇਰੇ ਤੋਂ ਆਹ ਕੁਛ ਨਹੀਂ ਲੈ ਸਕਦੀ। ਮੈਨੂੰ ਮਾਫ ਕਰੀ, ਮੈਂ ਤੇਰੇ ਨਾਲ ਬਹੁਤ ਕੁਛ ਕੀਤਾ, ਤੈਨੂੰ ਕਿੰਨਾ ਕੁਛ ਬੋਲਦੀ ਰਹੀ, ਤਾਨੇ ਦਿੱਤੇ, ਪਰ ਸੱਚੀ ਦੱਸਾਂ, ਤੂੰ ਵੱਡੇ ਸਰਦਾਰਾਂ ਦੀ ਧੀ ਹੋਣ ਦੇ ਨਾਲ ਨਾਲ ਨਾ ਤੇਰਾ ਦਿਲ ਵੀ ਬਹੁਤ ਵੱਡਾ ਆ।
ਮੇਰੀ ਗੱਲ ਸੁਣ, ਦਿਲ ਦੁਲ ਦਾ ਤਾਂ ਮੈਨੂੰ ਪਤਾ ਨਹੀਂ, ਨਿੰਬੂ ਪਾਣੀ ਬਣਾ ਦੇ ਆ ਕੇ, ਮਿੰਟ ਮਾਰ ਕੇ ਨਾ, ਬਾਹਲੀਆਂ ਗੱਲਾਂ ਨਹੀਂ ਸੁਣਦਾ ਮੈਂ। ਆ ਜਾ, ਨਿੰਬੂ ਪਾਣੀ ਬਣਾ ਦੇ, ਆ ਜਾ।
ਓ ਈਸ਼ੂ, ਵਗ ਜਾ, ਪੈ ਜਾ ਯਾਰ ਜਾ ਕੇ।
ਜਸ਼ਨ, ਹਜੇ ਵੀ ਸੋਚ ਲੈ, ਜੋ ਕੁਛ ਵੀ ਇਹਦੇ ਵਾਸਤੇ ਕਰਨ ਲੱਗੀ ਆ ਨਾ, ਸੋਚ ਸਮਝ ਕੇ ਕਰੀ, ਕਿਉਂਕਿ ਜਿੰਨੀ ਚਾਲਬਾਜ਼ ਇਹ ਆ, ਦੁੱਗਣੀ ਚਾਲਬਾਜ਼ ਇਹਦੀ ਮਾਂ ਆ।
ਮੰਮੀ ਜੀ, ਚਲੋ ਕੋਈ ਨਹੀਂ, ਜੋ ਹੋਊਗਾ ਦੇਖੀ ਜਾਊਗਾ। ਨਾਲੇ ਮੇਰੇ ਪਾਪਾ ਕਹਿੰਦੇ ਆ ਕਿ ਮਾਫ ਕਰਨ ਵਾਲਾ ਨਾ ਵੱਡੇ ਦਿਲ ਦਾ ਹੁੰਦਾ ਹੈ।
ਮੋਰੇ ਮਾਫੀ ਦੇ ਲਾਇਕ ਬੰਦਾ ਵੀ ਹੋਵੇ ਨਾ ਤੇ ਉਹਦੀਆਂ ਕਰਤੂਤਾਂ ਵੀ ਹੋਣ।
ਚਲੋ ਕੋਈ ਨਹੀਂ ਮੰਮੀ ਜੀ, ਜੋ ਕੋਈ ਜਿਵੇਂ ਕਰੂ ਉਵੇਂ ਭਰੂਗਾ। ਆਪਾਂ ਨੂੰ ਕੀ ਆ, ਆਪਾਂ ਦੀਦੀ ਤੁਹਾਡੇ ਪੇਕਿਆਂ ਦੀ ਹੈਲਪ ਕਰਦੇ ਆ। ਤੁਸੀਂ ਆਹ ਲਓ, ਇਹ ਰੱਖ ਕੇ ਨਾ ਤੁਸੀਂ ਆਪਣਾ ਘਰ ਛਡਾ ਲਓ।
ਜਸ਼ਨ, ਜੇ ਤੂੰ ਇਹ ਸਭ ਕੁਝ ਮੈਨੂੰ ਫੜਾ ਸਕਦੀ ਆ ਤੇ ਇਹ ਤੋਂ ਵਧੀਆ ਇਹ ਆ ਕਿ ਤੂੰ ਮੇਰੇ ਪੇਕੇ ਘਰ ਜਾ ਕੇ ਉਹਨਾਂ ਦੀ ਮਦਦ ਕਰ। ਮੇਰੇ ਘਰ ਹੋਣ ਦੇ ਨਾਲ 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 ਉਹ ਤੇਰੀ ਸਹੇਲੀ ਦਾ ਘਰ ਵੀ ਆ, ਕੇਰਾ ਉਹਦਾ ਘਰ ਤਾਂ ਬਚਾ ਲਾ।
ਤੁਸੀਂ ਫਿਕਰ ਨਾ ਕਰੋ, ਮੈਂ ਜੱਸ ਨੂੰ ਕਹਿਣੀ ਆ ਗੱਡੀ ਕੱਢਦੇ ਆ, ਹੁਣੇ ਜਾਂਦੇ ਆ ਅਸੀਂ।
ਜਸ਼ਨ, ਜੋ ਵੀ ਕਰਨਾ ਸੋਚ ਸਮਝ ਕੇ, ਅੱਗੇ ਮੈਂ ਤੈਨੂੰ ਕੁਛ ਨਹੀਂ ਕਹਿਣਾ, ਤੂੰ ਆਪ ਪੜ੍ਹੀ ਲਿਖੀ ਤੇ ਸਿਆਣੀ ਆ।
ਜਸ਼ਨ, ਸੱਚੀ ਦੱਸਾਂ, ਮੈਂ ਤੇਰੇ ਨਾਲ ਬਹੁਤ ਬੁਰਾ ਸਲੂਕ ਕੀਤਾ, ਪਰ ਮੈਨੂੰ ਨਹੀਂ ਸੀ ਪਤਾ ਵੀ ਤੇਰਾ ਦਿਲ ਇੰਨਾ ਵੱਡਾ ਹੋਊਗਾ। ਇਸ ਘਰ ਦੇ ਵਿੱਚ ਦੇਖ ਲੈ ਮੇਰੇ ਨਾਲ ਕੋਈ ਨਹੀਂ ਖੜਿਆ, ਜਿਹਨੂੰ ਮੈਂ ਬਗਾਨੀ ਕਹਿੰਦੀ ਰਹੀ, ਅੱਜ ਉਹਨੇ ਮੇਰਾ ਸਾਥ ਦਿੱਤਾ। ਸੱਚੀ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਮੈਂ ਤੇਰੇ ਤੋਂ, ਪਰ ਬਸ ਤੂੰ ਮੇਰਾ ਘਰ ਬਚਾ ਲਾ।
ਕੋਈ ਨਹੀਂ ਦੀਦੀ, ਤੁਸੀਂ ਫਿਕਰ ਨਾ ਕਰੋ। ਜੇ ਉਹ ਤੁਹਾਡਾ ਘਰ ਹੈ ਨਾ, ਮੇਰਾ ਵੀ ਘਰ ਹੈ। ਮੈਨੂੰ ਮੇਰੇ ਪਾਪਾ ਨੇ ਚੰਗੀਆਂ ਗੱਲਾਂ ਸਿਖਾਈਆਂ ਨੇ ਤੇ ਉਹ ਚੰਗੀਆਂ ਗੱਲਾਂ ਮੇਰੇ ਅੱਜ ਕੰਮ ਆਉਂਦੀਆਂ ਨੇ। ਤੁਸੀਂ ਫਿਕਰ ਨਾ ਕਰੋ।
ਠੀਕ ਹੈ ਜਸ਼ਨ, ਧੰਨਵਾਦ ਤੇਰਾ, ਬਹੁਤ ਬਹੁਤ ਧੰਨਵਾਦ।
ਵਿਚਾਰਾ ਸਾਰਾ ਟੱਬਰ ਹੀ ਟੈਨਸ਼ਨ 'ਚ ਪਿਆ। ਮੈਂ ਜੱਸ ਨੂੰ ਕਹਿਣੀ ਆ ਫਟਾਫਟ ਗੱਡੀ ਕੱਢੋ ਤੇ ਆਪਾਂ ਉਹਨਾਂ ਦਾ ਘਰ ਬਚਾ ਲਈਏ। ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ ਮਨਪ੍ਰੀਤ, ਕਿਵੇਂ ਆ?
ਮੈਨੂੰ ਲੱਗਦਾ ਹੈ ਤੁਸੀਂ ਸਾਡੀ ਆਹ ਹਾਲਤ ਦੇ ਵਿੱਚ ਸਾਡਾ ਮਜ਼ਾਕ ਉਡਾਉਣ ਆਏ ਹੋ।
ਵਧੀਆ ਦੀਦੀ।
ਨਹੀਂ ਮਾਸੀ ਜੀ, ਤੁਸੀਂ ਮੈਨੂੰ ਗਲਤ ਸਮਝ ਰਹੇ ਹੋ। ਆ ਕੁਛ ਕੁ ਗਹਿਣੇ ਨੇ ਜਿਨ੍ਹਾਂ ਨੂੰ ਦੇ ਕੇ ਨਾ ਤੁਸੀਂ ਆਪਣਾ ਘਰ ਛਡਾ ਲਿਓ।
ਜਸ਼ਨ, ਬਹੁਤ ਬਹੁਤ ਧੰਨਵਾਦ ਤੇਰਾ, ਜਿਹੜਾ ਤੂੰ ਮੇਰੇ ਇੱਕ ਫੋਨ ਕਰੇ ਤੇ ਐਵੇਂ ਭੱਜੀ ਆਈ ਆ ਤੇ ਸਾਨੂੰ ਬੇਘਰ ਹੋਣ ਤੋਂ ਬਚਾ ਲਿਆ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਹੀਂ ਮਨਪ੍ਰੀਤ, ਐ ਨਾ ਕਹਿ ਤੂੰ, ਇਹ ਵੀ ਮੇਰੇ ਪੇਕਿਆਂ ਦਾ ਹੀ ਘਰ ਹੈ। ਜਿਹੇ ਜਿਹੇ ਡਿੰਪਲ ਦੇ ਪੇਕੇ, ਉਹੇ ਜਿਹੇ ਮੇਰੇ ਪੇਕੇ।
ਹਾਂ ਪੁੱਤ, ਜਿਹੀ ਜੀ ਮੈਨੂੰ ਡਿੰਪਲ ਹੈ, ਉਹੀ ਜੀ ਮੇਰੀ ਧੀ ਤੂੰ ਹੈ। ਹੁਣ ਇਹ ਤੇਰੇ ਵੀ ਪੇਕੇ ਨੇ।
ਨਾਲੇ ਮਾਸੀ ਜੀ, ਇਹ ਤਾਂ ਸਾਡਾ ਫਰਜ਼ ਸੀਗਾ। ਜੇ ਔਖੇ ਟਾਈਮ 'ਚ ਨਹੀਂ ਤੁਹਾਡੇ ਕੰਮ ਆਵਾਂਗੇ ਤਾਂ ਅਸੀਂ ਫਿਰ ਹੋਰ ਕਿਹੜੇ ਵੇਲੇ ਕੰਮ ਆਵਾਂਗੇ? ਰਿਸ਼ਤੇਦਾਰੀਆਂ ਬਣੀਆਂ ਇਸੇ ਵਾਸਤੇ ਹੁੰਦੀਆਂ ਨੇਗੀਆਂ।
ਸਾਡੇ ਤੇ ਤਾਂ ਪੁੱਤ ਇਹੋ ਜਿਹੀ ਬਿਪਤਾ ਪੈ ਗਈ, ਅਸੀਂ ਤਾਂ ਕਿਸੇ ਨੂੰ ਕੁਛ ਕਹਿਣ ਜੋਗਰੇ ਵੀ ਨਹੀਂ। ਜਦੋਂ ਬੰਦਾ ਕਿਸੇ ਘਰ-ਬਾਰ ਦਾ ਹੀ ਨਾ ਰਹੇ ਤਾਂ ਉਹਦਾ ਜਿਵੇਂ ਦੁਨੀਆ ਤੇ ਕੋਈ ਜਿਉਣ ਨਹੀਂ ਹੁੰਦਾ।
ਜਿੰਨਾ ਧੰਨਵਾਦ ਕਰੀਏ ਨਾ ਵੀਰੇ, ਉਨਾ ਹੀ ਥੋੜਾ ਸਾਡੇ ਲਈ ਤਾਂ।
ਨਹੀਂ ਮਨਪ੍ਰੀਤ, ਤੂੰ ਵੀ ਮੇਰੀ ਭੈਣਾਂ ਵਰਗੀ ਆ, ਐ ਨਾ ਬੋਲ।
ਨਾਲੇ ਕੋਈ ਨਹੀਂ ਮਾਸੀ ਜੀ, ਹੌਸਲਾ ਰੱਖੋ, ਸਭ ਕੁਝ ਠੀਕ ਹੋ ਜਾਂਦਾ ਹੁੰਦਾ। ਨਾਲੇ ਕਿਉਂ ਤਾਰੀ, ਸ਼ਰਮ ਸ਼ਰਮ ਆਉਂਦੀ ਆ ਮਾੜੀ ਮੋਟੀ ਕਿ ਹਲੇ ਵੀ ਨਹੀਂ ਆਉਂਦੀ ਤੈਨੂੰ?
ਜੇ
ਬਾਈ, ਜਿਹੜੀ ਗਲਤੀ ਹੋ ਗਈ ਹੁਣ ਉਹਨੂੰ ਤਾਂ ਨਹੀਂ ਵਾਪਸ ਲਿਆ ਸਕਦਾ, ਪਰ ਹੁਣ ਅੱਗੇ ਤੋਂ ਨਹੀਂ ਮੈਂ ਇਹੋ ਜਿਹਾ ਕੁਛ ਕਰਦਾ।
ਹਲੇ ਕਰਦਾ ਹੀ ਰਹੇਗਾ। ਮਾੜੀ ਮੋਟੀ ਅਕਲ ਨੂੰ ਹੱਥ ਮਾਰਦਾ ਤੂੰ ਕੀਤਾ ਕੀ ਆ? ਜੇ ਕੋਈ ਨਾ ਨਾਲ ਖੜਨ ਵਾਲਾ ਹੁੰਦਾ ਫੇਰ ਕੀ ਬਣਦਾ? ਕਿੱਥੇ ਲੈ ਕੇ ਫਿਰਦਾ ਸਾਰੇ ਟੱਬਰ ਨੂੰ ਤੂੰ?
ਭੈਣੇ, ਤੇਰਾ ਬਹੁਤ ਬਹੁਤ ਧੰਨਵਾਦ। ਮੈਨੂੰ ਉਮੀਦ ਨਹੀਂ ਤੀ ਵੀ ਹਾਂ ਤੁਸੀਂ ਖੜੋਗੇ ਸਾਡੇ ਨਾਲ ਆ ਕੇ।
ਵੀਰੇ, ਮਾਫੀਆਂ ਦੀ ਕੋਈ ਲੋੜ ਨਹੀਂ, ਨਾ ਹੀ ਧੰਨਵਾਦ ਦੀ ਕੋਈ ਲੋੜ ਆ। ਮੈਨੂੰ ਇੱਕ ਵਾਅਦਾ ਕਰ ਵੀ ਇਹ ਜਿਹੇ ਕ- ਪੁੱਠੇ ਰਾਹਾਂ ਤੇ ਤੂੰ ਕਦੇ ਨਹੀਂ ਜਾਏਂਗਾ।
ਨਾ ਨਾ ਭੈਣੇ, ਇਹੋ ਜਿਹੇ ਪੁੱਠੇ ਰਾਹ 'ਤੇ ਜਾਣਾ ਤਾਂ ਦੂਰ ਦੀ ਗੱਲ ਆ, ਮੈਂ ਨੇੜੇ ਦੀ ਹੋ ਕੇ ਵੀ ਨਹੀਂ ਟੱਪਦਾ। ਮੈਨੂੰ ਤੇਰੀ ਸਹੁੰ ਲੱਗੇ।
ਜਸ਼ਨ ਪੁੱਤ, ਸੱਚੀ ਜਿਹੜਾ ਤੁਸੀਂ ਸਾਡੇ ਤੇ ਅੱਜ ਅਹਿਸਾਨ ਕਰਤਾ, ਮੈਂ ਮਰਦੇ ਦਮ ਤੱਕ ਨਹੀਂ ਭੁੱਲਦੀ ਪੁੱਤ।
ਨਹੀਂ ਮਾਸੀ ਜੀ, ਤੁਸੀਂ ਵੀ ਮੇਰੀ ਮਾਂ ਵਰਗੇ ਹੀ ਹੋ, ਐ ਨਾ ਕਰੋ।
ਮੇਰੇ ਆਪ ਦੇ ਜੰਮੇ ਨੇ ਤਾਂ ਮੈਨੂੰ ਮਾਂ ਸਮਝਿਆ ਨਹੀਂ, ਤੂੰ ਮੈਨੂੰ ਮਾਂ ਸਮਝਿਆ।
ਹੁਣ ਵੀ ਇਹਨੂੰ ਅਕਲ ਆ ਜੇ ਨਾ, ਇਹਦੇ ਲਈ ਬਹੁਤ ਵੱਡੀ ਗੱਲ ਆ। ਜਿਉਂ ਵਿਆਹ ਕੇ ਇਸ ਇਹਦੇ ਨਾਲ ਇਸ ਘਰ ਚ ਆਈ ਆ ਨਾ, ਮੈਂ ਸ਼ੁਰੂ ਤੋਂ ਇਹੀ ਪਿੱਟਦੀ ਆਈ ਆ ਵੀ ਇਹ ਕੰਮ ਧੰਦੇ ਛੱਡ ਦੇ, ਜਿਹੜੇ ਤੂੰ ਕਰਦਾ ਹੈ ਛੱਡ ਦੇ, ਪਰ ਨਾ, ਇਹਨੂੰ ਅਕਲ ਹੀ ਆਏ ਆਉਣੀ ਸੀ ਜਦੋਂ ਇਹ ਘਰ ਚੋਂ ਬਾਹਰ ਹੋ ਜਾਂਦਾ।
ਵੀਰੇ, ਲੋਕਾਂ ਨੇ ਨਾ ਰੋਟੀ ਨਹੀਂ ਦੇਣੀ ਹੁੰਦੀ ਘਰੇ ਆ ਕੇ, ਨਾ ਰਹਿਣ ਨੂੰ ਥਾਂ ਦੇਣੀ ਆ, ਨਾ ਛੱਤ ਦੇਣੀ ਆ। ਆਪਦਾ ਨਾ ਆਪ ਦੇਖ ਕੇ ਚੱਲੀਦਾ ਹੁੰਦਾ, ਕਿਸੇ ਮਗਰ ਲੱਗ ਕੇ ਨਹੀਂ ਟਾਈਮ ਪਾਸ ਹੁੰਦਾ ਅੱਜ ਕੱਲ।
ਭੈਣੇ।
ਹਾਲੇ ਕੰਜਰਾ, ਜੇ ਮਾੜੀ ਮੋਟੀ ਵੀ ਤੇਰੇ 'ਚ ਸ਼ਰਮ ਹੈਗੀ ਆ ਨਾ, ਤਾਂ ਕੁੜੀ ਦੇ ਗਹਿਣੇ ਵੇਚ ਕੇ ਆਪਦਾ ਘਰ ਬਚਾ ਲੈ, ਤੇ ਇਹ ਤੋਂ ਬਾਅਦ ਮੈਨੂੰ ਉਹਦੀ ਸ਼ਕਲ ਨਾ ਦਿਖਾਈ। ਕਿਸੇ ਖੂਹ ਖਾਤੇ 'ਚ ਛਾਲ ਮਾਰ ਕੇ ਨਾ ਮਰ ਜਾ।
ਮਾਂ, ਮੈਨੂੰ ਤੁਸੀਂ ਵੀ ਮਾਫ ਕਰ ਦਿਓ, ਮੈਂ ਹੁਣ ਤੱਕ ਤੁਹਾਨੂੰ ਤੰਗ ਹੀ ਕਰਦਾ ਰਿਹਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਨਾਲੇ ਹੁਣ ਮਾਂ ਤੁਹਾਨੂੰ ਵੀ ਸਬਕ ਮਿਲ ਗਿਆ ਹੋਣਾ ਵੀ ਤੁਹਾਡੇ ਵਾਲੀ ਤਾਂ ਆ ਕੇ ਖੜੀ ਨਹੀਂ, ਇਹ ਵੀ ਤਾਂ ਉਸੇ ਪਰਿਵਾਰ ਚੋਂ ਹੀ ਆ, ਆਪਦੇ ਸਹੁਰਿਆਂ ਦੇ ਉੱਤੋਂ ਦੀ ਹੋ ਕੇ ਆਈ ਆਪਣੀ ਮਦਦ ਕਰਨ।
ਹਾਂ ਧੀਏ, ਮੈਂ ਤਾਂ ਬਹੁਤ ਵੱਡਾ ਸਬਕ ਲੈ ਲਿਆ ਵੀ ਬਗਾਨੇ ਵੀ ਆਪਣੇ ਬਣ ਜਾਂਦੇ ਨੇ। ਜਸ਼ਨ ਪੁੱਤ, ਤੈਂ ਇਸ ਗੱਲ ਦਾ ਸਬੂਤ ਦੇਤਾ। ਨਾਲੇ ਧੀਏ, ਹੁਣ ਆਪਦੀ ਮਾਂ ਕੋਲੇ ਆਉਂਦੀ ਜਾਂਦੀ ਰਿਹਾ ਕਰੀ, ਗੇੜਾ ਮਾਰ ਜਾ ਕਰੀ।
ਕੋਈ ਨਹੀਂ ਮਾਸੀ ਜੀ।
ਤੁਸੀਂ ਬੈਠੋ ਸਾਰੇ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂ
ਮੈਂ ਆਹ ਫੜਾ ਕੇ ਕਾਗਜ਼ ਲੈ ਕੇ ਆਉਣਾ।
ਜਸ਼ਨ ਪੁੱਤ, ਬੈਠੋ। ਚੱਲ ਕੁੜੀਏ, ਮੈਂ ਵੀ ਕਰਾਂ ਰਸੋਈ 'ਚ ਕੰਮ।